ਸੰਤਾਲੀ ਦਾ।
ਸੰਤਾਲੀ ਦਾ ਹਲ ਚੱਲੇ ਵਾਲੇ ਸਾਲ ਦਾ।
ਅੱਛਾ।
ਉਹਦੇ ਨਾਲ ਲੋਕਾਂ ਨੂੰ ਵੱਢੀ ਜਾਂਦੇ ਸੀ ਜਿਉਂਦਿਆਂ ਨੂੰ।
ਅੱਛਾ, ਤੇ ਸੁਖਦੇਵ ਦਾ?
ਤੇ ਸੁਖਦੇਵ ਦਾ ਹੈਗਾ ਪਚਵੰਜਾ ਦਾ।
ਅੱਛਾ।
ਅੱਛਾ।
ਤੇਰਾ ਚਾਲੀ ਦਾ।
ਜਦੋਂ ਦਲਾਨ ਪਾਇਆ।
ਅੱਛਾ।
ਜਦੋਂ ਦਲਾਨ ਪਾਇਆ ਨਾ, ਤੇ ਬਵੰਜਾ ਪਾਇਆ ਦਲਾਨ।
ਹਾਂ। ਅੱਛਾ।
ਤਿੰਨ ਸਾਲ ਪਾਏ ਨੂੰ ਹੋਏ ਸੀ ਤੇ ਸਾਰਾ ਢਹਿ ਗਿਆ ਸੀ, ਸਾਰਾ ਸਾਰਾ ਸਭ ਕੁਛ।
ਤੇ ਇਹਦਾ ਨੰਜੂ ਦਾ ਕਿੰਨੇ ਦਾ ਜਨਮ ਹੈ?
ਤੇ ਚਾ- ਚਾਚੀ ਸੀ, ਚਾਚੀ ਦੇ ਕੋਲ ਇਹ ਸੀ, ਸੁਖਦੇਵ ਸੀ।
ਹਾਂ।
ਇੱਕ ਚਾਚੀ ਦਾ ਮੰਜਾ ਤੇ ਇੱਕ ਦੂਜਾ, ਚਾਰੇ ਬੰਦ, ਦੋ ਇਹਨਾਂ ਦੇ ਤੇ ਦੋ ਇਹ।
ਹਾਂ। ਅੱਛਾ, ਨਹੀਂ, ਇਹਦਾ ਨੰਜੂ ਦਾ ਕਿੰਨੇ ਦਾ ਜਨਮ ਹੈ?
ਬਾਪੂ ਜੀ ਦਾ।
ਇਹਦਾ
ਇਹਦਾ ਮਤਲਬ ਚੁਰੰਜਾ ਦਾ ਕਿ ਬਵੰਜਾ ਦਾ ਨਹੀਂ?
ਤੇ ਦਿਆਲਾ ਉਦੋਂ ਸੀਗਾ ਜੋ ਦਲਾਨ ਪਾਇਆ। ਕਿਹੜੀ ਜਿੱਡਾ ਕੋ ਸਾਧ ਦਾ ਪੋਤਾ ਹੈ।
ਜੈਕੀ।
ਐਡਾ ਸੀ।
ਇਧਰ ਆ ਜੈਕੀ।
ਅੱਛਾ।
ਇਹਨੇ ਪਰੀਆਂ ਜਿਹੀਆਂ ਦੀਆਂ ਫੋਟੋ ਬਣਾਈਆਂ ਨੇ।
ਜੈਕੀ, ਇਧਰ ਆ।
ਬਹੁਤ ਚੱਲ ਰਹੀਆਂ ਫੋਟੋ ਆਪਣੇ ਦਲਾਨ ਚ।
ਹਾਂ।
ਆ ਬਾਹਰ ਆ ਜਾ ਕੁਰਿਆ, ਕੈਂਡੀ ਨੂੰ ਲੈ ਜਾ।
ਪਰੀਆਂ ਦੀਆਂ ਫੋਟੋ ਬਣਾਈਆਂ।
ਫੋਟੋ ਬਣਾਈਆਂ।
ਚੱਕ ਕੇ ਲੈ ਜਾ ਇਹਨੂੰ।
ਦਿਆਲੇ ਨੇ ਪਰੀਆਂ ਦੀਆਂ।
ਕਿੱਥੇ?
ਦਲਾਨ ਚ ਰਹੀਆਂ।
ਹਾਂ, ਮੈਂ ਮੈਂ ਨਹੀਂ, ਦਲਾਨ ਨਹੀਂ ਵੇਖਿਆ ਮੈਂ।
ਮਿਸਤਰੀ ਨੇ ਆਖਣਾ, ਵੇਖ ਲਾ, ਉਸ ਤਰ੍ਹਾਂ ਤੁਹਾਨੂੰ ਦਲਾਨ ਪਾਤਾ। ਪੰਜ ਮਿਸਤਰੀ ਲੱਗੇ ਸੀ।
ਹੂੰ।
ਬੱਤੀ ਕਿਲੋ ਦੇਸੀ ਘਿਓ।
ਅੱਛਾ, ਦੇਗ ਬਣਾਈ ਸੀ?
ਦੇਗ ਨਹੀਂ।
ਹਾਂ।
ਜਿਹੜੇ ਬੰਦੇ ਕੰਮ ਕਰਦੇ ਸਾਰੇ ਘਰਾਂ ਦੇ ਪਾਉਂਦੇ ਸੀ, ਲਿਆਉਂਦੇ ਸੀ।
ਅੱਛਾ।
ਸਾਰੇ ਘਰਾਂ ਦੇ ਗਾਰਾ ਫੜਾਉਂਦੇ, ਗਾਰੇ ਦੀਆਂ ਇੱਟਾਂ ਚਣਾਈ ਹੈ।
ਆਹ ਕੱਚੀਆਂ ਇੱਟਾਂ ਦਾ ਸੀ, ਵੱਡੀਆਂ ਪੱ- ਵੱਡੀਆਂ ਅੱਠ ਫੁੱਟ ਬਾਈ ਫੁੱਟ ਦੀ ਉਹ।
ਤੇ ਬੱਤੀ ਕਿਲੋ ਸੀਗਾ ਤੇ ਜਿਹੜਾ ਲਾਲ ਸੋ ਮਿਸਤਰੀ ਸੀ, ਜੈਕੀ।
ਹਾਂ।
ਇਹਦਾ ਇਹਦਾ ਮੁੰਡਾ ਵੀ ਸੀ।
ਹੂੰ।
ਬਾਹਰ ਆ ਜੀ ਗੁਰੇ ਪੁੱਤ।
ਤੇ ਲਾਲ ਸਿੰਘ ਮਿਸਤਰੀ ਨੇ ਆਖਣਾ, ਮੇਰੇ ਪੁੱਤ ਨੂੰ ਤਾਂ ਧੁੱਪ ਲੱਗਦੀ ਹੈ ਤੇ ਉਹਨੇ ਲਾਉਣੀ ਦੁਪਹਿਰੇ ਆਣ ਕੇ, ਅੱਧੀ ਉਹਨੇ ਲਾਉਣੀ ਤੇ ਦਿਹਾੜੀ ਇੱਕ ਹੀ ਲੈਣੀ, ਕੰਮ ਦੋਨਾਂ ਨੇ ਕਰਨਾ।
ਇਹਦੇ ਮਾਰ ਮਾੜਾ ਜਿਹਾ, ਫੇਰ ਭੱਜੂਗਾ।
ਅੱਛਾ।
ਜੈਕੀ, ਇਧਰ ਆ।
ਤੇ ਜਦੋਂ ਬੱਤੀ ਦੇ ਇੱਕ ਦਿਨ ਉਹਦੇ ਆ ਗਿਆ ਮੰਗਲਵਾਰ, ਤੇ ਉਧਰੋਂ ਸੁਨੇਹਾ ਮਿਲ ਗਿਆ ਸਾਡੀ ਉਹ ਮਾਤਾ ਦਾ ਚੌਕ ਹੈ ਨੀਗਾ।
ਅੱਛਾ। ਕਿਹੜੀ ਮਾਤਾ ਦਾ?
ਆ ਜਿਹੜੀ ਫੋਟੋ ਲੱਗੀ ਸੀ।
ਪਾਲਣਾ ਪਾਲਣਾ ਕੀ ਆਂਦੀ? ਕਹਿੰਦੀ ਕਿ ਆਵੇਂ ਨਹੀਂਗਾ।
ਹਾਂ, ਸਾਡੇ ਤਾਂ ਦੁੱਧ ਵੀ ਨਹੀਂ ਸੀਗਾ।
ਫੇਰ?
ਦੁੱਧ ਵੀ ਮੁੱਲ ਲੈ ਕੇ।
ਫੇਰ ਕਿਉਂ, ਕਿੱਥੋਂ ਲਿਆਂਦਾ?
ਫਿਰ ਗਏ ਬਾਬੇ ਬਚਨ ਸਿੰਘ ਕੋਲੇ।
ਹਾਂ, ਆਹ ਗੁਰਦੁਆਰੇ ਵਾਲੇ ਕੋਲ?
ਗੁਰਦੁਆਰੇ ਦੇ ਭੈ- ਮੇਰੇ ਕੋਲੋਂ ਗੱਲ।
ਨਹੀਂ, ਬਚਨ ਸਿੰਘ ਹੋਰ ਕਿਹੜਾ ਸੀ?
ਬਚਨ ਭੋਲੇ ਦਾ ਪਿਓ।
ਅੱਛਾ, ਆਹ ਆਪਣਾ ਹੀ।
ਹਾਂ।
ਪੱਦੂ ਭੋਲੇ ਦਾ, ਪੱਦੂ ਭੋਲੇ ਦਾ ਪਿਓ।
ਅੱਛਾ।
ਕੋਈ ਲਿਆ ਘਿਓ।
ਗੁਰਦੁਆਰੇ ਨਹੀਂ ਜਾਣਾ?
ਹੈਂ?
ਮੈਂ ਕਿਤੇ ਗੁਰਦੁਆਰੇ ਵਾਲੇ ਬਾਬਾ ਬਚਨ ਸਿੰਘ ਸੀ ਉਹ ਵੀ।
ਉਹ ਵੀ ਸੀ, ਉਹਨੂੰ ਮੇਰੇ ਬਾਬੇ ਨੂੰ ਜਿਹੜਾ ਬਾਘਾ ਸੀ ਨਾ, ਉਹਨੂੰ ਆਂਹਦਾ ਮੇਰੇ ਬਾਣ 'ਚ ਭੇਡਾਂ ਮਰਾਈ ਤੂੰ।
ਅੱਛਾ।
ਤੂੰ ਮੈਨੂੰ ਪਹਿਲਾਂ ਤਾਇਆ ਹੋਰ ਛੱਡ ਯਾਰ, ਤੂੰ ਮੈਨੂੰ ਐਂ ਦੱਸ ਵੀ ਆਪਣਾ ਪਿੰਡ ਕਿਵੇਂ ਵੱਜਿਆ ਇਹ, ਇਹਦਾ ਦੱਸ ਵੀ ਇਹ ਆਪ- ਇਹ ਬਾਬੇ ਮੋਹਰ ਸਿੰਘ ਵਰਗਿਆਂ ਨੇ ਤਾਂ ਨਹੀਂ ਬੰਨਿਆ?
ਅੱਛਾ।
ਆਪਣੇ ਬੁੜਿਆ ਸੀਗਾ ਚੱਲ ਸਿਓ ਸੀ ਹਨਾ, ਉਹਨੇ ਬੰਨਿਆ ਸੀ ਮੈਨੂੰ ਲੱਗਦਾ ਇਹ।
ਹਾਂ ਹਾਂ।
ਹੋਰ ਕਿਹੜੇ ਕਿਹੜੇ ਸੀ, ਕਿਵੇਂ ਬੰਨਿਆ ਆਪਣਾ ਪਿੰਡ?
ਇਹਨਾਂ ਦਾ ਇਹ ਤ੍ਰਿਲੋਕ ਸਿਓ, ਇਹਨਾਂ ਦਾ ਬੁੜਿਆਂ ਦਾ।
ਕਿਹਦਾ? ਕੌਰੇ ਕਾ ਛ
ਤੇ ਇਹਦਾ ਤ੍ਰਿਲੋਕ ਸਿੰਘ ਦਾ ਭਰਾ ਸੀਗਾ, ਉਹਦਾ ਨਾਂ ਸੀ ਇਹਦਾ ਹੀ, ਜਿਹੜਾ ਬਿਕਰ ਕਾ ਬੁੜਾ ਸੀ।
ਅੱਛਾ।
ਅੱਸੀ ਕਮਾਂ ਪੈਲੀ ਉਹਨਾਂ ਕੋਲੇ ਸੀ ਤੇ ਸੱਠ ਕਮਾਂ ਸੀ ਚੱਲ ਸਿਓ ਕੋਲੇ।
ਅੱਛਾ। ਠੀਕ ਹੈ, ਆਪਣੇ ਬੁੜੇ ਕੋਲੇ।
ਹਾਂ, ਤੇ ਨੱਬੇ ਕਮਾਂ ਸੀ ਇਹਨਾਂ ਕੋਲੇ, ਜਿਨ੍ਹਾਂ ਦਾ ਜਾ ਕੇ ਉਹ ਬਾਹਰ ਲੋਢੀ ਦੇ ਛੱਪੜ ਤੋਂ ਮੈਂ ਕਰ ਦੂੰ, ਮੈਂ ਕਰ ਦੂੰ, ਸਾਰੇ
ਅੱਛਾ,
ਇਹਨਾਂ ਕੋਲ
ਕੁੱਤੇ।
ਭੋਲੇ ਕਿਆ ਕੋਲੇ।
ਵੱਧ ਸੀ। ਭੋਲੇ
ਇਹ ਨੱਬੇ 'ਚ ਆਏ ਆ, ਇਹਨਾਂ ਦਾ ਬੁੜਾ ਨੱਬੇ ਨੱਬੇ ਕਮਾਂ ਇੱਥੇ ਦਿੱਤੀ ਉਹਨਾਂ ਨੂੰ
ਅੱਛਾ। ਅੱਛਾ।
ਤੇ ਆਪਣਾ ਬੁੜਾ ਸੱਠ 'ਚ ਆਇਆ।
ਨਹੀਂ, ਵਿੱਚੇ ਨਾਲੇ ਕਹਿੰਦੇ ਨਾ ਇਹ ਉਹ ਕਹਿੰਦੇ ਕਿ ਭਗਵਾਨ ਦਾ ਨਾਂ ਰੱਖਣਾ ਤੇ ਬੁੜਾ ਕੁੱਟਿਆ ਸੀ ਧੀਰ ਸਿੰਘ ਆਪਣੇ ਬੁੜਿਆਂ ਨੇ।
ਹੈਂ?
ਭਗਵਾਨ ਕੁੱਟਿਆ ਸੀ ਆਪਣੇ ਬੁੜਿਆਂ ਨੇ ਖਾਨੀ, ਪਤਾ ਤੈਨੂੰ ਸਾਰਾ?
ਕੁੱਟਿਆ ਕੀ ਕੁੱਟਿਆ ਕੀ ਆ, ਉਹ ਉਹਦੇ ਪੁੱਤ ਮਰ ਗਏ ਸੀ, ਚਾਰ ਵਿਆਹੇ ਸੀ ਚਾਰੇ
ਹਾਂ। ਕਿਹਦੇ? ਭਗਵਾਨ ਦੇ ਕਿ ਕਿਹਦੇ?
ਚੱਲ ਸਿਓ ਬੁੜੇ ਦੇ।
ਆਪਣੇ ਦੇ?
ਹਾਂ, ਤੇ ਲੋਕ ਬਹਿਣ ਆਉਂਦੇ, ਲੋਕ ਬਹਿਣ ਆਉਂਦੇ।
ਅੱਛਾ।
ਲੋਕ ਕਿਹੜੇ ਸੀ ਉਹਨਾਂ ਦੇ?
ਹਾਂ।
ਪਿਆਰਾ ਸੋ ਕੱਪੜਾ ਸੀ ਇੱਕ ਤੇ ਇੱਕ ਹੈ।
ਦਸੌਂਦਾ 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 ਸਿਓ, ਦਸੌਂਦਾ ਸਿਓ ਸੀ ਮੈਨੂੰ ਲੱਗਦਾ।
ਹਾਂ, ਤੇ ਬਾਰੇ ਕਾ ਤੇ ਉਹ ਇੱਕ ਦਿੱਤੂ ਆਇਆ ਸੀ ਉਹਨਾਂ ਦਾ, ਸਾਰੇ ਅੰਗਰੇਜ਼ੇ ਗਰਾਜ ਉਹਨਾਂ ਦਾ, ਉਹਨਾਂ ਦਾ
ਹਾਂ। ਹਾਂ।
ਵਿੱਤੂ ਸਿੰਘ, ਵਿੱਤੂ ਕੀ ਪਾ ਉਹ ਵਿੱਤੂ ਪਰ
ਬੁੜਾ।
ਦਿੱਤੂ ਕੇ ਤਾਂ ਬਾਅਦ ਚ ਆਇਆ ਨਾ, ਦਿੱਤੂ ਠੋਲਾ ਤਾਂ ਬਾਅਦ ਚ ਆਇਆ ਪਿੰਡ ਚ।
ਉਹ ਪਹਿਲਾਂ ਦਿੱਤੂ ਕ- ਨਾਲ ਦਿੱਤੂ ਦਿੱਤੂ ਕੋਲ ਉਹ ਘਰ ਸੀ ਜਿੱਥੇ ਉਹ ਉੱਥੇ ਹੁਣ ਤੁਹਾਡੇ ਹੱਥ ਕੜੀਆਂ ਲੱਗੀ ਜਾਂਦੀਆਂ, ਜਿਹੜਾ
ਨਹੀਂ ਨਹੀਂ, ਸਾਡੇ ਹੱਥ। ਅੱਛਾ ਉਹ ਹਾਂ ਹਾਂ ਠੀਕ ਹੈ,
ਉਹ ਗੁਰਦੁਆਰਾ।
ਸ਼ੰਭੂ ਨੇ ਸ਼ੰਭੂ ਨੂੰ ਵੇਚਿਆ ਉਹਨਾਂ ਨੇ, ਸ਼ੰਭੂ
ਗੁਰਦੁਆਰੇ ਵਾਲਾ, ਗੁਰਦ ਗੁਰਦੁਆਰੇ ਵਾਲਾ।
ਨਹੀਂ ਨਹੀਂ, ਸ਼ੰਭੂ ਕੇ ਬਾਹਰ ਸ਼ੰਭੂ ਵਾਲਾ।
ਸ਼ੰਭੂ ਸ਼ੰਭੂ ਨੂੰ ਵੇਚ ਕੇ ਜਾ ਕੇ
ਅੱਛਾ, ਸ਼ੰਭੂ ਕੇ ਬਾਹਰ ਚ
ਹੂੰ।
ਉਹ ਥਾਂ ਸੀ ਇੰਦਰ ਸਿੰਘ ਦਾ,
ਨਾ।
ਉਹ ਉਹਦੇ ਔਲਾਦ ਨਹੀਂ ਹੋਈ ਇੰਦਰ ਸਿੰਘ ਦੇ।
ਅੱਛਾ, ਇੰਦਰ ਸਿੰਘ ਦੇ।
ਸੌ ਕਮਾਂ ਪੈਲੀ ਇਹਨਾਂ ਕੋਲ ਨੱਬੇ ਸੀ, ਪੰਤਾਲੀ ਉਹਦੀ ਸੀ, ਉਹਦੇ ਔਲਾਦ ਨਹੀਂ ਹੋਈ ਸੀ ਤੇ ਉਹ ਫਿਰ ਉਹ ਬੁੜੀ ਉਹਦੀ ਘ- ਘਰ ਵਾਲੀ, ਬਸ ਮੈਂ ਤੈਨੂੰ ਕੀ ਦੱਸਾਂ,
ਅੱਛਾ। ਅੱਛਾ, ਉਹ ਤਾਂ ਚੱਲ ਕੋਈ ਨਹੀਂ। ਅੱਛਾ, ਉਹ ਨਹੀਂ, ਜਦੋਂ ਪਿੰਡ ਬੰਨਿਆ ਤੇ ਆਪਣਾ ਬੁੜਾ ਚੱਲ ਸਿਉਣੇ, ਇਹਨਾਂ ਦਾ ਤਿੰਨ ਬੁੜੇ ਸੀ ਰਲ ਕੇ ਇਹਨਾਂ ਨੇ ਕੁੱਟਿਆ ਸੀ ਖਾਨੀ ਇਹਨੂੰ।
ਉਹ ਯਾਰ ਕੁੱਟਿਆ। ਪਹਿਲੋਂ ਪਹਿਲ ਐਸ ਪਿੰਡ ਦੇ ਵਿੱਚ ਆਣ ਕੇ ਚੱਲ ਸੋ ਬੁੜਾ ਆਇਆ।
ਸਭ ਤੋਂ ਪਹਿਲਾਂ ਆਪਣਾ ਬੁੜਾ ਆਇਆ।
ਹਾਂ, ਤੇ ਉਹ ਜੰਡ ਕ- ਜੰਡ ਦੀ ਮੋੜੀ ਗੱਡੀ ਆਣ ਕੇ
ਹਾਂ।
ਆਪਣੇ ਬੁੜੇ ਨੇ ਲਾਇਆ ਸੀ।
ਤੇ ਆ ਇਹਨਾਂ ਨੇ ਇਹਨਾਂ ਨੇ ਜਿਹੜੀ ਅੰਗਰੇਜ਼ੇ ਕੇ ਕਿਤਾਬ ਪਈ ਆ ਲਿਖੀ, ਧੀਰ ਸਿੰਘ ਨੇ ਲਿਖਾਈ ਆ, ਉਹ ਭੈਣ ਨੇ ਲਿਖਾਈ ਆ ਕਿ ਸਾ ਅਸੀਂ ਪਿੰਡ ਬੰਨਿਆ।
ਜੰਡ ਦੀ ਮੋ- ਉਹ ਜਾ ਬੈਠਾ ਦਾ ਨਾ ਨਾਲੇ ਤੇਰਾ ਕੋਠੀ ਵਾਲਾ ਲਿਖਾਈ ਬੈਠਾ ਨਾਲ।
ਆ ਕੋਠੀ ਵਾਲਾ ਲਿਖਾਈ ਬੈਠਾ ਵੀ ਅਸੀਂ ਪਿੰਡ ਬੰਨਿਆ।
ਕਿਹੜੀ ਕਿਤੇ ਕਿਤਾਬ ਆ?
ਆਪਣੇ ਬੁੜੇ ਨੇ ਚੱਲ ਸਿਉ ਨੇ ਆ ਕੇ ਬੰਨਿਆ ਪਿੰਡ।
ਆ ਜੈਂਡ ਉਹਨੇ ਲਾਇਆ।
ਹਾਂ, ਜੰਡ।
ਹਾਂ।
ਪੁੱਛੋ ਕੰਮ।
ਉਦੋਂ ਬਾਅਦ ਉਦੋਂ ਬਾਅਦ ਕਿਹੜਾ ਬੁੜਾ ਆਇਆ ਫਿਰ?
ਉਹਦੇ ਚ ਗੱਲ ਆ ਟਾਵਰ ਵਾਲੇ ਬੁੜੇ ਦਾ ਨਾਂ ਨਹੀਂ ਜਿਹੜੀ ਕਿਤਾਬ ਲਈ ਫਿਰਦੇ ਤੁਸੀਂ।
ਹਾਂ।
ਤੇ ਜਿਹੜਾ ਮਹਿਮਾ ਅਹ, ਇਹ ਮਹਿਮਾ ਸੋ ਸੀ ਤੇ ਜਿਹੜਾ ਭੰਮੀ ਸੀ, ਜਿਹੜੀ ਉਹ ਬੁੜੀ ਚੱਲ ਸਿਓ ਚੱਲ ਸਿਓ ਨਾ, ਮੇਰੀ ਨੂੰਹ ਕਿਸੇ ਚੂੜਿਆਂ ਦੇ ਘਰੇ ਜਾ ਕੇ ਨਾ ਵਸੂਗੀ।
ਹਾਂ। ਅੱਛਾ।
ਇਹ ਅਣਖੀ ਆ ਪਹਿਲਾਂ ਤੋਂ ਬਾਗੀ ਭਾਗੀ।
ਤੇ ਉਹ ਜਿਹੜਾ ਆਪਣਾ ਬੁੜਾ ਸੀ ਨੂਪ ਸਿਓ, ਉਹਨੂੰ ਆਦਾ ਉਹਨੂੰ ਆਦਾ ਜਾ ਕੇ ਉਹਨੂੰ ਲੈ ਆ ਤੂੰ ਜਾ।
ਹਾਂ, ਨੂਪ ਸਿਉਂ ਵੱਡਾ। ਹਾਂ, ਨੂਪ ਸਿਉਂ ਵੱਡਾ ਸੀ। ਇੱਕ ਅ, ਦੇਵਾ ਦੇਵਾ ਸਿਉਂ ਕਾ ਕਿਹੜਾ ਸੀਗਾ?
ਉਹ ਮੰਨ ਗਿਆ, ਉਹ ਮੰਨ ਗਿਆ। ਉਹਦੀ ਉਹਦੀ ਇੱਕ ਉਹਦੀ ਲੱਤ ਜੀ ਇੱਕ ਸੀ, ਇੱਕ ਤੋਂ ਭੁੱਲ ਗਿਆ ਸੀ, ਤੇ ਉਹਨੇ ਐ ਨਹੀਂ ਕਿਹਾ ਵੀ ਮੈਂ ਭੈਣ ਦੇਣਾ ਇਹਨਾਂ ਨੂੰ ਕਿੱਥੋਂ ਖਵਾਊਂਗਾ ਕੁਛ ਕਰ।
ਹਾਂ। ਹਾਂ, ਨਹੀਂ, ਇੱਕ ਉਹਨਾਂ ਦਾ ਬੁੜਾ ਦੇਵਾ ਸਿਉਂ ਵੀ ਸੀਗਾ ਵਿੱਚ ਕੋਈ।
ਤੂੰ ਵਿੱਚ ਦੇਵਾ ਸਿੰਘ ਪੂਛ ਫੜ ਲਈ ਜਾ ਕੇ।
ਅੱਛਾ ਅੱਛਾ, ਮੈਨੂੰ ਦੱਸ ਤੂੰ, ਮੈਂ ਤਾਂ ਊਂ ਪੁੱਛਦਾ।
ਤੇ ਜਦੋਂ ਉਹ ਨਹੀਂ ਜਦੋਂ ਹੋਇਆ ਉਹਨਾਂ ਦਾ, ਤੇ ਦੋ ਪੁੱਤ ਉਹਦੇ ਆਣ ਕੇ ਇੱਥੇ ਵਸਣ ਲੱਗ ਗਏ ਤੇ ਆਹ ਸਵਾਦ ਪਾਈ।
ਚੱਲ ਸਿਉਂ ਦੇ?
ਹਾਂ।
ਅੱਛਾ, ਕਿਹੜੇ ਕਿਹੜੇ?
ਹੈਂ?
ਚੱਲ ਸਿਉਂ ਦੇ ਸੀਗੇ ਬਾਘਾ ਤੇ ਭਾਗਾ?
ਲੈ, ਬਾਗਾ ਭਾਗਾ ਕਿੱਥੋਂ ਆ ਗਏ ਸੀ?
ਚੱਲ ਸਿਉਂਦੇ ਸੀਗੇ ਆਪਣਾ ਮਹਿਮਾ ਸਿਓ ਤੇ ਹੀਰਾ ਸਿਓ ਨਾ
ਮਹਿਮਾ ਤੇ ਮਹਿ ਮਹਿਮਾ ਤੇ ਸਰਜਾ, ਮਹਿਮਾ ਤੇ ਹੀਰਾ।
ਯਾਰ ਉਹ ਮਹਿਮਾ ਦਾ ਦਰਜਾ ਹੀਰਾ ਸਿਓ ਤੇ ਨੂਪ ਸਿਓ,
ਹਾਂ। ਹਲੋ, ਹੀਰਾ ਸਿਉਂ ਤੇ ਨੂਪ ਸਿਉਂ, ਸਹੀ ਹੈ, ਸਹੀ ਹੈ, ਸਹੀ ਹੈ।
ਇੱਕ ਸਹੀ ਹੈ, ਹੀਰਾ ਸਿਓ ਨੂਪ ਸਿਓ ਸੀ।
ਹਾਂ।
ਚੱਲ ਸਿਓ ਦੇ
ਹੀਰਾ ਸਿਓ ਦੇ ਦੋ ਹੋਏ।
ਚੱਲ ਸਿਉਂ। ਹਾਂ। ਕਿਹੜੇ ਕਿਹੜੇ?
ਹੀਰਾ ਸਿਓ ਦੇ ਖੁੰਗੀ ਨਿਹੰਗ, ਨਾਂ ਸੀ ਉਹਦਾ ਸਮੁੰਦਰ ਸਿਓ, ਤੇ ਉਹਨੂੰ ਖੁੰਗੀ ਨਿਹੰਗ ਆਖ ਦਿੰਦੇ।
ਹਾਂ। ਅੱਛਾ।
ਉਹ ਸਾਰੀ ਦਿਹਾੜੀ ਉਹ ਜਿਹੜਾ ਸੀ ਨਾ, ਉਹ ਬੁੜੀ ਲਿਆ ਸੀਗੀ ਉੱਥੋਂ ਵਾਲੀ, ਲਤਾਲੇ ਵਾਲੀ।
ਲਿਆਇਆ ਸੀ?
ਹੈਂ?
ਲਿਆਇਆ ਸੀ?
ਲਿਆ ਕਿਹੜਾ, ਉਹਦੀ ਆਪਦੀ ਉਹਦੇ ਆਪਦੀ ਬੁੜੇ ਨੇ ਆਪਦੀ ਨੂੰਹ ਲਿਆਂਦੀ ਸੀ।
ਅੱਛਾ, ਨੂੰਹ ਲਿਆਂਦੀ ਸੀ।
ਨੂੰਹ ਲਿਆ ਕੇ ਆਪਣੇ ਪੁੱਤ ਨੂੰ ਉਹਨਾਂ ਵੀ ਇਹਨੂੰ ਹੀ ਰੋਟੀ ਖਵਾ।
ਅੱਛਾ।
ਜਦੋਂ ਉਹਨੂੰ ਇਹਨੂੰ ਰੋਟੀ ਖਵਾ ਤੇ ਆਹ ਜਿਹੜੀ ਬੈਠੀ ਤੇਰੀ ਮਾਂ ਇਹ ਦੀ।
ਨਹੀਂ, ਖੁੰਗੀ ਨੇ ਖੁੰਗੀ ਨਿਹੰਗ ਦਾ ਨਾਂ ਹੀ ਸਮੁੰਦਰ ਸੀ, ਹਨਾ?
ਹਾਂ, ਉਹ ਤਾਂ ਫਿਰ ਜੰਮਿਆ ਨਾ ਉਹਨੂੰ।
ਹਾਂ।
ਤੇ ਉਹ ਫਿਰ ਜਦੋਂ ਵਿਆਹ ਕਰੇ ਤੇ ਉਹ ਜਿਹੜੀ ਜਿਹੜਾ ਇਹਨਾਂ ਦਾ ਬੁੜਾ ਸੀ ਬੋਗਾ ਜੋ, ਉਹਦੇ ਸੀ ਬੁਰਸ ਵਾਲੇ ਨਾਨਕੇ।
ਹਾਂ। ਅੱਛਾ, ਇਹਨਾਂ ਕੌਰੇ ਕਾ ਨੂੰ?
ਹੈਂ?
ਕੌਰੇ ਕਾ।
ਇਹਨਾਂ ਦਾ ਕੌਰੇ ਕਾ ਬੁੜਾ।
ਹਾਂ।
ਅੱਛਾ।
ਤੇ ਉਹਦੇ ਸੀ ਉੱਥੇ ਬੁਰਸ ਵਾਲੇ ਨਾਨਕੇ, ਤੇ ਉਹ ਜਿਹੜੀ ਬੁਰਸ ਵਾਲੇ ਵਾਲੀ ਸੀ ਤੇ ਉਹ ਆਂਹਦੀ ਵੀ ਦੂਜਾ ਤੂੰ ਕੌਣ ਹੁੰਦਾ ਮੇਰੇ ਘਰ ਵਾਲੇ ਨੂੰ, ਵੀ ਦੂਜੀ ਬੁੜੀ ਨਾਲ ਗੱਲ ਕਰ ਲੈ।
ਠੀਕ। ਹੂੰ। ਹਾਂ।
ਉਹ ਬੁੜਾ ਉਹਨੂੰ ਆਂਹਦਾ, ਭਾਈ ਉਹ ਦੂਜੀ ਬੁੜੀ ਨਹੀਂ, ਉਹ ਜੇ ਜੀ ਤੂੰ ਨੂੰਹ ਆ, ਉਹ ਜੀ ਉਹ ਨੂੰਹ ਆ, ਉਹਨੂੰ ਮੈਂ ਵਿਆਹ ਕੇ ਲਿਆਇਆ।
ਉਹ ਮੇਰੀ ਨੂੰਹ ਆ, ਹਾਂ। ਬੋਗਾ ਦਾ।
ਤੇ ਉਹ ਤੇ ਉਹ ਆਂਹਦੀ ਹੈ ਕਿੱਥੋਂ ਇਹ ਜਿਹਾ ਪ੍ਰੇਸਤਾ ਲੱਗਾ, ਅਸੀਂ ਨਹੀਂ ਟੁੱਕ ਟੱਕ ਦੇਣਾ ਤੈਨੂੰ, ਜਿੱਥੇ ਮਰਜ਼ੀ ਜਾ, ਜਿੱਥੇ ਉਹਦੇ ਘਰ।
ਹਾਂ।
ਤੇ ਉਹ ਮਗਰੇ ਉਹਦਾ ਪੁੱਤ ਵੀ ਆਂਹਦਾ ਜਿਹੜਾ ਉਹਦੇ ਘਰ ਵਾਲਾ ਸੀ।
ਬੋਗੇ ਦੇ ਬੋ- ਬੋਗੇ ਦੇ ਘਰ ਵਾਲਾ, ਬੋਗੇ ਦੀ ਘਰ ਵਾਲੀ ਆਂਦੀ।
ਹਾਂ, ਬੋਗੇ ਦੇ ਘਰ ਵਾਲੀ ਨਹੀਂ, ਬੋਗੇ ਦੇ ਮਾਂ।
ਅੱਛਾ। ਆ, ਬੋਗੇ ਦੀ ਮਾਂ, ਠੀਕ ਹੈ।
ਹੀਰਾ ਸਿੰਘ ਦੇ ਘਰ ਵਾਲੀ, ਹੀਰਾ ਸਿੰਘ ਦੇ ਘਰੇ ਦੋ ਬੁੜੀਆਂ ਸੀ।
ਹੀਰਾ ਸਿੰਘ ਦੇ ਘਰ ਵਾਲੀ, ਹਾਂ।
ਫਿਰ ਉਹ ਜਦੋਂ ਉਹ ਕਰੀ ਜਾਂਦੇ ਜਿਹੜਾ ਤੇ ਜਿਹੜਾ ਖੂੰਗੀ ਨਾ ਕਿਦਾ ਸੀ, ਉਹ ਕਰਦਾ ਡੱਕਾ ਨਹੀਂ ਹੁੰਦਾ ਸੀ।
ਹੂੰ।
ਉਹ ਚੌਧਰੀ ਕਰਦਾ ਸੀ ਜੱਸੇ।
ਤੇ ਉਹਨੇ ਬਸ ਨਿੰਗ ਪੁਣੇ ਚੱਲਦਾ ਸਾਹਮਣੇ।
ਨਹੀਂ, ਤੂੰ ਮੈਨੂੰ ਪਹਿਲਾਂ ਇੱਕ ਗੱਲ, ਤੇਰੀ ਗੱਲ ਵਿੱਚ ਆ, ਪਹਿਲਾਂ ਮੈਨੂੰ ਐਂ ਦੱਸ ਵੀ ਜਿਵੇਂ ਮੰਨ ਲਾ ਮੇਰਾ ਤਾਂ ਹੋ ਗਿਆ ਨਿਰੰਜਨ, ਨਿਰੰਜਨ ਦਾ ਹੋ ਗਿਆ ਸਰਬਣ ਪਿਓ, ਸਰਬਣ ਦਾ ਪਿਓ ਹੋ ਗਿਆ ਬਾਘਾ, ਹਨਾ?
ਹਾਂ ਹੂੰ, ਹਾਂ।
ਬਾਘੇ ਦਾ ਪਿਓ ਕਿਹੜਾ ਸੀਗਾ?
ਬਾਘਾ ਦਾ ਸੀਗਾ ਆਪਣਾ
ਸੁੰਦਰ ਸਿੰਘ, ਇੰਦਰ ਸਿੰਘ।
ਇੰਦਰ ਸਿੰਘ। ਹਾਂ, ਇੰਦਰ ਸਿੰਘ ਦਾ ਪਿਓ ਨੂਪ ਸਿੰਘ,
ਇੰਦਰ ਸਿੰਘ ਦਾ ਪਿਓ ਕਿਹੜਾ ਸੀਗਾ? ਨੂਪ ਸਿੰਘ। ਨੂਪ ਸਿੰਘ ਦਾ ਆ ਗਿਆ ਗਾਂ
ਨੂਪ ਸਿੰਘ ਦਾ ਪਿਓ ਚੰਦ ਸਿੰਘ।
ਚੱਲ ਸਿੰਘ। ਚੱਲ ਸਿੰਘ ਦਾ ਪਿਓ ਆ ਗਿਆ ਸੁੰਦਰ ਸਿੰਘ।
ਹੂੰ।
ਉਹ ਤਾਂ ਫਿਰ ਉੱਥੇ ਜਾ ਵੜਿਆ, ਕੋਲ
ਘੋਲ ਕੇ ਜਾ ਵੜੇ, ਘੋਲ ਗਏ, ਹਾਂ।
ਇੱਥੇ ਤਾਂ
ਘੋਲ ਕੇ ਜਾ ਵੜੇ।
ਆ ਚੱਲ ਤਾਂ ਇੱਥੇ ਆਇਆ ਨਾ, ਚੱਲ ਨੇ ਤਾਂ ਆ ਕੇ ਪਿੰਡ ਬੰਨਿਆ।
ਇਹਦੇ ਉਹ ਤਿੰਨੇ ਭਰਾ ਸੀ, ਉਹ ਚਾ- ਚਾਰ ਭਰਾ ਸੀ ਉਹ, ਉਹ ਜਿਹੜੇ ਉਹ ਬੁੜੇ ਸੀ।
ਕਿਹੜੇ? ਆ ਚਾਲੂ ਨਹੀਂ, ਹਾਂ।
ਹਾਂ, ਉਹਨਾਂ ਦੇ ਇੱਕ ਤੇ ਰਹਿ ਗਏ ਬਸੰਤ ਕੇ ਤੇ ਪਾਲਾ, ਜਿਹਦਾ ਚੌਦਾਂ ਮੰਡਲੇ ਜਿਹੜੀ ਆ ਬੈਠੀ ਹੈ, ਇਹ ਤੁਹਾਡੇ ਮੰਡਲੇ ਨਾ ਮਗਰੋਂ ਲੈ ਕੋਲ।
ਉਹ ਜਿਹੜੇ ਘੋਲ ਗਏ ਆ, ਵੇਚ ਕੇ ਆਏ, ਮੈਂ ਮੰਡਲੇ ਵੇਚ ਕੇ ਆਏ ਨੇ।
ਉਹਨਾਂ ਉਹਨੂੰ ਵੀਹ ਕਿੱਲੇ ਆਉਂਦਾ ਸੀ ਪਾਲੇ ਨੂੰ, ਤੇ ਚੌਦਾਂ ਮੰਡਲੇ ਰਹਿੰਦੇ ਜਿਹੜੇ
ਅੱਛਾ। ਇੱਕ ਦਾ ਜਿਹੜਾ ਜਿਹੜਾ ਕਧਾਰੀ ਸੀਗਾ, ਕਧਾਰੀ ਦੇ ਮੁੰਡੇ ਕਿਹੜੇ ਸੀਗੇ?
ਕਧਾਰੀ ਦੇ ਮੁੰਡੇ ਸੀਗੇ ਆਪਣਾ ਉਹ ਆਹ ਕੀ ਯਾਰ, ਇੱਕ ਤਾਂ ਆ- ਆਪਾਂ ਰਹਿ ਗਏ, ਇੱਕ ਆ ਥਾਣੇ ਕੇ ਸ਼ੇਰ ਕੇ, ਇੱਕ ਦੇ ਉਹ ਰਹਿ ਗਏ ਤੇ
ਹਾਂ, ਕਿਤਾਬਾ ਹੋ ਗਏ, ਹਾਂ, ਸ਼ਾਇ ਸ਼ੇਰ ਕੇ। ਇੱਕ ਦੂਜੇ ਹੋ ਗਏ ਉਹ ਜਿਨ੍ਹਾਂ ਨੂੰ ਨੰਬਰਦਾਰੀ ਦਿੱਤੀ ਆਪਾਂ,
ਤੇ ਆਹ ਜਿਹੜਾ ਦੀਪੀ ਬਾਬੇ ਕੇ ਨਹੀਂ ਇਹਦੇ ਚ,
ਜਿਹਨੂੰ ਨੰਬਰਦਾਰੀ ਤੇ ਬਾਬੇ ਦੀਪੀ ਕੇ ਹੋ ਗਏ।
ਨਹੀਂ ਨਹੀਂ, ਉਹ ਗੀਪੀ ਕੇ,
ਦੀਪੀ ਬਾਬਾ ਨਹੀਂ ਜਿਹੜਾ ਆਹ ਜਿਹੜਾ ਜਗ੍ਹਾ 'ਚ ਬੈਠਾ ਉਹ ਸ਼ੀਤਲ ਮਾਸਟਰ ਕੇ।
ਉਹ ਗੀਪੀ ਬਾਬਾ ਦਾ ਇਹਨਾਂ ਦਾ ਥਾਣੇ ਕਾ ਚ।
ਆਹੋ, ਸ਼ੀਤਲ ਮਾਸਟਰ ਕਈ।
ਇਹ ਇਹ ਇਹਨਾਂ ਦੇ ਹੈ।
ਹਾਂ, ਕਧਾਰੀ ਕੇ ਆਪਣੀ ਆ ਇਹ।
ਹਾਂ,
ਹਾਂ, ਕਧਾਰੀ ਦੇ ਤਿੰਨ ਬੁੜੇ ਸੀ ਕਿ ਚਾਰ? ਚਾਰ ਮੁੰਡੇ ਸੀ।
ਚਾਰ ਛੇ ਬੁੜੇ ਸੀ,
ਨਹੀਂ, ਕਧਾਰੀ ਦੇ ਮੁੰਡੇ ਕਿੰਨੇ ਸੀ? ਛੇ ਸੀ।
ਛੇ ਸੀ, ਦੋ ਆ ਮਰ ਗਏ ਜਿਨ੍ਹਾਂ ਦੀਆਂ ਅੱਜ
ਹਾਂ, ਅੱਜ ਨਾ ਸ਼ਹੀਦੀ ਸ਼ਹੀਦੀ ਪਾਈ ਆ ਜਿਨ੍ਹਾਂ ਨੇ।
ਤੀਜੀ ਕਿੱਥੇ ਹੋਏ। ਉਹਦਾ ਜਿਹੜਾ ਕਧਾਰੀ ਸੀ ਉਹ ਦਾਰੂ ਪੀਂਦਾ ਸੀ, ਐ ਵੇਲੇ ਹੀ ਪੀ ਲੈਂਦਾ ਸੀ।
ਜਿਹੜੇ ਰਾਜੇ ਨੇ ਮਰੇ।
ਉਹ ਕਹਿੰਦੇ ਆ, ਕਹਿੰਦੇ ਉਹਦੀ ਤਾਂ ਕਈ,
ਜਦੋਂ ਕਿਸੇ ਦਾ ਮਰ ਜਾਂਦਾ ਸੀ ਨਾ ਤਾਂ ਉਹਨੇ ਫਿਰ ਵੀ ਆਖਣਾ ਦਾਰੂ ਲਿਆਓ ਕਰ।
ਆਹੋ, ਕਹਿੰਦੇ ਉਹ ਤਾਂ ਡਰਦੇ ਹੀ ਬਹੁਤ ਸੀ ਸਾਰੇ,
ਤੇ ਉਹਨਾਂ ਦੇ ਜਦੋਂ ਜਦੋਂ ਇਹ ਮਰ ਗਏ ਤਾਂ ਉਹ ਆਂਹਦੇ ਵੀ ਉੱਥੇ ਮਰ ਗਏ।
ਲੜਾਕਾ ਵਾਲਾ ਸੀ ਉਹ।
ਨਾ ਰਾਜੇ ਨੇ ਮਰੇ ਜਿਹੜੇ।
ਲੋਕਾਂ ਦੇ ਲੋਕਾਂ ਨੇ ਵੀ ਵੇਖਾਂਗੇ ਹੁਣ ਵੀ ਅੱਜ ਵੇਖਾਂਗੇ ਇਹਦੇ ਪੁੱਤ ਮਰ ਗਏ ਆ ਤੇ ਵੀ ਅੱਜ ਵੀ ਦਾਰੂ ਪੀਂਦਾ ਹੈ।
ਅੱਛਾ। ਹੂੰ
ਜਦੋਂ ਉਹਨੂੰ ਜਾ ਕੇ ਕਿਹਾ, ਸੱਥ ਬੈਠਾ ਇਹਦਾ ਕੁੰਡਾ ਰੱਖਿਆ ਲੱਤ ਤੇ, ਤੇ ਉਹਨੂੰ ਆਂਹਦੇ ਫਲਾਨਾ ਫਲਾਨਾ, ਇਹਨਾਂ ਦੇ ਨਾਂ ਨਹੀਂ ਮੈਨੂੰ ਵੀ ਇਹਨਾਂ ਵੀ ਉਹ ਮਰ ਗਏ।
ਹੂੰ। ਇਹਨਾਂ ਚੋਂ ਜੈਬ ਨੈਬ ਕਿਆ ਚੋਂ ਕਿ ਕਿੰਨਾ ਚੋਂ, ਕਿ ਜਿਨ੍ਹਾਂ ਦੀ ਆ ਜਗ੍ਹਾ ਬਣੀ ਆ?
ਯਾਰ ਉਹ ਤਾਂ ਸਾਰੇ ਆਪਾਂ ਨੂੰ ਉਹ ਤੈਨੂੰ ਵੀ ਪੈਰੀ ਆਈ ਉਹਦੀ।
ਆਹੋ, ਜਿੰਨਾ ਨਹੀਂ ਨਹੀਂ ਮੈਂ ਜਿਹੜੇ ਮਰੇ, ਜਿਹੜੇ ਆਹ ਜਗ੍ਹਾ ਬਣੀ ਆ ਜਿਨ੍ਹਾਂ ਦੀ ਇਹ।
ਨਹੀਂ ਮਰੇ ਕਿੱਥੇ?
ਹਾਂ, ਜਗ੍ਹਾ ਤਾਂ ਇਹ ਬਣਾ ਲਈ ਹੈ ਤੇ ਬਾਬਾ
ਇੱਕ ਤਾਂ ਜੋ ਇੱਕ ਤਾਂ ਜਵਾਹਰ ਸਿੰਘ ਸੀਗਾ ਸ਼ਾਇਦ।
ਕੌਣ?
ਜਵਾਹਰ ਸਿੰਘ।
ਉਹ ਨਹੀਂ, ਇਹਨਾਂ ਨਾਂ ਦਾ ਤਾਂ ਇਹਨਾਂ ਨਾਂ ਦਾ ਪਤਾ ਨਹੀਂ। ਇੱਕ ਇਹਨਾਂ ਦੇ ਨਾਲ ਬੁੜੀ ਆ ਮਰੀ, ਉਹ ਇਹ ਪਤਾ ਨਹੀਂ ਵੀ ਉਹ ਗੱਲ ਤਾਂ ਹੈ
ਬੁੜੀ ਆ, ਭੂਆ ਏ ਉਹ ਕਿ ਭੈਣ ਇਹਨਾਂ ਦੀ?
ਤਾਇਆ ਤਾਂ ਆਂਹਦਾ ਸੀ
ਇਹਨੂੰ ਇੰਨਾ ਕੁ ਤਾਂ ਮੈਨੂੰ ਪਤਾ ਏ ਵੀ ਇਹਨੂੰ ਇਹਨੂੰ ਸੈਂਸੀ ਹੁੰਦਾ ਸੀ ਰੌਂਤੇ ਦਾ।
ਉਹਦਾ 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 ਪਤਾ ਲੱਗੂ ਗਾ ਉਹਦਾ ਪਤਾ ਲੱਗੂ ਗਾਦੜੀ ਵਾਲਾ,
ਆਹੋ।
ਕੀ ਤੋਂ?
ਗਾਦੜੀ ਵਾਲਾ, ਗਾਦੜੀ ਵਾਲਾ ਪਿੰਡ ਆ ਉੱਥੇ,
ਕਿੱਥੇ?
ਗਾਦੜੀ ਵਾਲਾ ਪਿੰਡ ਆ ਜੀਰੇ ਦੇ ਨਾਲ ਅਗਲੇ ਪਾਸੇ।
ਅੱਛਾ, ਉੱਥੋਂ ਦੀ ਸੀ ਇਹ।
ਉੱਥੇ ਨਾ ਜਿਹੜਾ ਉਹ ਬਾਬਾ ਲਿਜਾਂਦਾ ਹੁੰਦਾ ਸੀ, ਦਾਣੇ ਘਰਾ ਕੇ ਲਿਜਾਂਦਾ ਹੁੰਦਾ ਸੀ, ਉਹਨੂੰ ਸਾਰਾ ਪਤਾ ਸੀ ਫਲਾਨੇ ਦਾ, ਫਲਾਨੇ ਦਾ, ਫਲਾਨਾ। ਉਹਨੂੰ ਲਾ ਉੱਥੋਂ ਤੋਂ ਸਿੰਘੂ ਤੋਂ ਪਤਾ ਹੈ।
ਬਾਬੇ ਦਾ ਨਾਮ ਪਤਾ ਉਹਦਾ ਕੋਈ ਗਾਦਰੀ ਵਾਲੇ ਕਿਹੜਾ ਸੀਗਾ?
ਉਹ ਉਹਨਾਂ ਦੇ ਮੁੰਡੇ ਮੁੰਡੇ ਹੁਣ ਪੜ੍ਹ ਗਏ ਕਰ ਗਏ
ਨਹੀਂ, ਇਹ ਨਾਲੇ ਤਾਂ ਬਾ- ਕਹੀ ਜਾਂਦੇ ਆ ਵੀ ਇਹ ਭ- ਭਰਜਾਈ ਸੀ ਇਹਨਾਂ ਦੀ, ਤਾਇਆ ਤਾਂ ਆਂਹਦਾ ਹੁੰਦਾ ਸੀ।
ਨਹੀਂ,
ਇਹਨਾਂ ਦੇ।
ਭੈਣ ਸੀ ਇਹਨਾਂ ਦੀ, ਭੈਣ ਸੀ।
ਜਿਹੜੀ ਆ ਨਾਲ ਮਰੀ ਆ। ਤੇ ਕਦੋਂ ਕਹਿੰਦੇ ਇੱਕ ਛੋਟਾ ਭਰਾ ਸੀ ਕੁਆਰਾ ਤੇ ਦੋਨੇ ਜੀ ਆ।
ਨਹੀਂ ਨਹੀਂ ਨਹੀਂ, ਭੈਣ ਸੀ
ਨਹੀਂ, ਉਹ ਰੱਬ ਜਾਣਦਾ ਉਹਨਾਂ ਦੇ ਘਰੋਂ ਸੀ, ਰੱਬ ਜਾਣੇ ਕਿਵੇਂ ਸੀ।
ਆ
ਕਿਸੇ ਨੂੰ ਪਤਾ ਨਹੀਂ। ਉਹ ਇੰਨਾ ਕੁ ਤਾਂ ਮੈਨੂੰ ਪਤਾ ਵੀ ਮਾਣੂ ਕਹਿੰਦਿਆਂ ਨੇ ਮਾਣੂ ਕਹਿੰਦਿਆਂ ਨੇ ਸੈਂਸੀ ਲਿਆਂਦਾ ਸੀਗਾ ਰੌਂਤੇ ਤੋਂ, ਜਿਹਦੀ ਜਗ੍ਹਾ ਬਣੀ ਵੀ ਆ।
ਦੋ ਦੋ ਮਰ ਗਏ, ਇੱਕ ਇੱਕ ਦੀ ਇੱਕ।
ਉਹਦੇ ਕੋਲੇ ਹੁੰਦੀ ਸੀ ਤੋੜੇ ਵਾਲੀ ਰਫਲ, ਜਿਹਨੇ ਬਰਛਾ ਮਾਰਿਆ ਸੀ।
ਓਏ ਉਹ ਕਿੱਥੇ ਜਿਹੜਾ ਤੇਰਾ ਬੋਰ ਕਰਕੇ ਗਿਆ ਨਾ, ਜਦੋਂ ਮੈਂ ਬੋਰ
ਜਿਹੜੇ ਜਿਨ੍ਹਾਂ ਨੂੰ ਮਾਰਦੇ
ਹਾਂ, ਆਪਣੇ ਖੇਤ
ਕਰ
ਹੁੰਦੇ ਸੀ, ਉਹਨਾਂ ਦੀ ਗੱਲ
ਕੀਤਾ ਜਿਨ੍ਹਾਂ ਨੇ,
ਜਿਹੜਾ ਬੋਰ ਕਰਦੇ ਸੀ, ਉਹ ਮੇਰੇ ਆਂਦੇ ਵੀ ਸਾਡਾ ਬੁੜਾ ਸੀ।
ਮਾਰੇ ਵੀ ਬਾਬੇ ਦੇ ਮਾਣੂ ਕਹਿੰਦੇ ਨੇ ਮਾਰੇ ਸੀ ਇਹ।
ਜਿਹਨੇ ਮਾਰਿਆ ਸੀ, ਜਿਹਨੇ ਬਰਛਾ ਮਾਰਿਆ ਸੀ।
ਵਰਸ਼ਾ ਨੂੰ ਉਹਨੇ ਤੋੜੇ ਵਾਲੀ ਰਫਲ ਸੀ।
ਤੋੜੇ ਵਾਲੀ ਰਫਲ ਸੈਂਸੀ ਕੋਲੇ ਹੁੰਦੀ ਸੀ, ਜਿਹੜੀ ਮੈਂ ਬੁੜੇ ਤੋਂ ਸੁਣੀ ਇੱਕ ਮਾਣੂ ਕਹਿੰਦੇ ਤੋਂ।
ਤੂੰ ਬੁੜੇ ਤੋਂ ਸੁਣੀ ਤੂੰ।
ਉਹ ਕਹਿੰਦਾ ਵੀ ਸ- ਤੋੜੇ ਵਾਲੀ ਰਫਲ ਇਕੱਲੇ ਸੈਂਸੀ ਕੋਲੇ ਹੁੰਦੀ ਸੀ, ਜਿਹਦੀ ਜਗ੍ਹਾ ਨਹੀਂ ਬਣੀ ਵੀ ਬਾਰੇ ਵਾਲੇ ਜਾਂਦਿਆਂ ਨੂੰ।
ਉਹਨਾਂ ਨੇ ਉਹ ਮਹਿਰੇ ਮਹਿਰੇ ਨੇ ਉਹਨੇ ਮਾਰਤਾ ਵੀ ਉਹ
ਮਹਿਰਾ ਸੀ ਉਹ ਤਾਂ ਜਿਹਨੇ
ਸੈਂਸੀ
ਮਹਿਰਾ ਵੀ
ਮਾਰੇ ਆ।
ਨੇ ਮਾਰਿਆ ਸੀ।
ਮਹਿਰਾ ਵੀ ਆਉਂਦਾ ਸੀ, ਉਹ ਆਂਹਦਾ ਵੀ ਇਹ ਬੰਦੇ ਲੜਾਈ
ਇਹ ਦੋ ਹੋਣਗੇ ਸੈਂਸੀ ਤੇ ਮਹਿਰਾ।
ਮੇਰੇ ਮੇਰੇ ਤੁਹਾਨੂੰ ਲੈ ਕੇ ਆਏ ਸੀ।
ਓਏ ਮਾਰੀ ਜਾਂਦੇ ਗੱਲ
ਕਹਿੰਦੇ ਸੈਂਸੀ ਦਾ ਕੱਦ ਕਾਠ ਬਹੁਤ ਸੀ ਉਹਦਾ।
ਇਹ ਮਰੇ ਦਾ ਕੀ ਫਾਇਦਾ, ਤੇਰੀ ਗੰਢ ਗੰਢ ਉਤਰੀ ਵੀ ਹੈ।
ਉਹਨੇ ਤੋੜ ਉਹਨੇ ਕੋਲੇ ਸੀ ਤੋੜੇ ਵਾਲੀ ਰਫਲ। ਕੋਈ ਤਾਂ ਕਹਿੰਦਾ ਗੋਲੀ ਨਾਲ ਮਾਰਿਆ, ਕੋਈ ਕਹਿੰਦਾ ਬਰਛਾ ਵੱਜਿਆ ਸੀ।
ਵੀ ਇਹ ਉਹਦੇ ਲੜਾਈ ਨਾ ਮਰਿਆ ਜਾਂ ਕਿਵੇਂਗਾ। ਉਹ ਫਿਰ ਜਦੋਂ ਕਹਿੰਦਾ, ਉਹ ਆਂਹਦਾ ਵੀ ਆਹ ਬੰਦੇ ਜਿਹੜੇ ਜਾਂਦੇ ਆ ਇਹ ਲ- ਲੜ ਰੌਂਦੇ ਹੁੰਦੇ ਸੀ ਤੇ ਲੜ ਕੇ ਹੀ ਉੱਥੋਂ ਆਉਂਦੇ ਸੀ ਉਹ।
ਹਾਂ,
ਉਹ ਰੌਂਦੇ ਵਾਲਿਆਂ ਨੂੰ ਮਾਣੂ ਕਹਿੰਦੇ ਪੱਖ 'ਚ ਗੱਲ ਕਰਨ ਉੱਠ ਗਏ ਤੇ ਮਾਣੂ ਕਹਿੰਦੇ ਆਂਦੇ ਵੀ ਤੁਸੀਂ ਆ ਜਾਓ ਉੱਥੋਂ, ਆਪਣੀ ਜਿੱਤ ਹੋ ਗਈ ਹੈ ਤੇ ਇੱਥੇ ਪਾਣੀ ਧਾਣੀ ਪੀ ਕੇ ਜਾਓ।
ਪਿੰਡ ਬੰਨ ਲਿਆ ਆਪਾਂ ਬਸ।
ਤੇ ਜਿਹੜਾ ਬੰਦੇ ਨਾਲ ਅੱਗੇ ਨਾਰਾਜ਼ਗੀ ਸੀ ਨਾ, ਉਹਦੇ ਘਰੋਂ ਪਾਣੀ ਧਾਣੀ ਨਹੀਂ ਪੀਂਦਾ।
ਆ ਨਾਲ ਆ ਆ
ਪਾਣੀ ਨਹੀਂ ਪੀਂਦਾ ਸੀ, ਹਾਂ। ਪਿੰਡ ਬੰਨਣ ਪਿੱਛੇ ਹੋਈ ਸੀ।
ਇੱਥੇ ਹੱਦ ਤੇ ਤਾਂ ਮਰੇ ਆ ਕਿਤੇ।
ਹੱਦ ਤੇ, ਆਹੋ, ਹੱਦ ਤੇ ਮਰੇ ਆ।
ਕੋਈ ਕਹਿੰਦਾ ਪਿੰਡ ਬੰਨਣ ਪਿੱਛੇ, ਕੋਈ ਕਹਿੰਦਾ ਪੈਲੀ, ਕੋਈ ਕਹਿੰਦਾ ਪੈਲੀ ਪਿੱਛੇ ਲੜਦੇ।
ਨਹੀਂ ਨਹੀਂ, ਪਿੰਡ ਬੰਨੇ ਉਹ ਹੱਦਾਂ ਬੰਦੀ ਪਿੱਛੇ ਲੜਦੇ, ਜ਼ਮੀਨ ਪਿੱਛੇ ਹੀ। ਤੇ ਜ਼ਮੀਨ ਉਹੀ ਹੋ ਗਈ।
ਪੈਲੀ ਕਿਹੜਾ ਪਿੰਡ ਪਿੱਛੇ ਬ- ਪਿੰਡ ਬੰਨਣ ਪਿੱਛੇ
ਪਿੰਡ ਪਿੱਛੇ ਹੁੰਦਾ ਸੀ, ਜ਼ਮੀਨ ਪਿੱਛੇ।
ਹੱਡੀ ਤਾਂ ਨਹੀਂ ਉਤਰੀ?
ਆਪਣੇ ਬੁੜੇ ਆਏ ਜਿਨ੍ਹਾਂ ਨੇ ਪਿੰਡ ਬੰਨਣ ਪਿੱਛੇ,
ਆ ਕੀ ਹੈ? ਆ
ਉਹਦਾ ਪੈ- ਉਹ
ਹੋਰ ਤਾਂ ਨਹੀਂ।
ਨਹੀਂ, ਇੱਧਰ ਵੀ ਆਈ ਆ।
ਉਹ ਰਾਜੀ ਬੰਦਾ ਹੋ ਗਿਆ ਸੀ।
ਆਹ
ਹਾਂ, ਰੌਂਤੇ ਵਾਲਿਆਂ ਨੇ ਕਰਾਇਆ ਸੀ।
ਆ ਨਾਲ
ਆਹ ਦੁਖਦਾ ਇੱਥੋਂ।
ਤੇ ਨਾਲ ਤੇ ਨਾਲ ਚੜੀ
ਉਹ ਰੌਂਦੇ ਵਾਲਿਆਂ ਨੇ ਕਿਹੜਾ ਨੇ ਕਰਾਇਆ ਸੀ?
ਹਾਂ
ਉਹਦਾ ਮਾਣੂ ਵਾਲੇ ਆਂਦੇ ਵੀ ਰੌਂਦੇ ਵਾਲਿਆਂ ਨੂੰ ਆਪਾਂ ਉਧਰ ਡਾਲ ਲਈਏ ਤੇ ਤੁਸੀਂ ਫੇਰ ਵੀ ਉਹ ਵੈਰਸੀ ਗੱਲ ਆ, ਆਪਾਂ ਸ਼ੇਰ ਸ਼ੇਰ ਗੱਲ ਆ, ਆਪਾਂ ਗਿੱਲ ਭਰਾ ਹੈ,
ਹਾਂ
ਆਪਾਂ ਸ਼ੇਰ ਗਿੱਲਾ
ਹਾਂ।
ਤੇ ਸਾਡੀ ਮਦਦ ਕਰੋ ਤੁਸੀਂ।
ਆਪਾਂ ਤਾਂ ਵੈਰ ਗਿੱਲਾਂ ਚ ਆਉਣੇ ਆ।
ਤੇ ਉਹ ਦੁੰਨੇ ਵਾਲੇ ਵਾਲਾ ਉਹ ਜਿਹੜਾ ਦੁ- ਬਾਬੇ ਦੁੰਨੇ ਦੀ ਪੈਲੀ ਆ, ਉਹ ਆਪਣੇ ਜਿੰਨੀ ਉਹ ਸੀ, ਉਹ ਸਾਰੀ ਇਹ ਮਾਣੂ ਵਾਲੇ ਰੋਕ ਕੇ ਘੋੜੀਆਂ
ਹਾਂ। ਆਪ
ਇੱਥੇ ਆ।
ਬੰਨ੍ਹ ਲੈਂਦੇ।
ਆਹੋ, ਆਪਾਂ ਜਿਹੜੇ ਵੈਰ ਗਿੱਲਾਂ ਦੇ ਆ ਜੱਟਾਂ ਦੇ ਹੁੰਦੇ ਆ, ਜਿਹੜੇ ਸ਼ੇਰ ਗਿੱਲਾਂ ਦੇ ਆ ਇਹ ਮਜ਼੍ਹਬੀ ਸਿੱਖ ਆਉਂਦੇ ਇਹਦੇ ਚ, ਹੋਰ ਜਾਤਾਂ ਵੀ ਆਉਂਦੀਆਂ।
ਨਾੜ ਤੇ ਨੂੰ ਚੜੀ
ਆਈ ਨਹੀਂ ਆਈ ਆ ਨਾ।
ਆਉਂਦੀਆਂ ਜਾਤਾਂ ਨੇ।
ਗੱਲ ਤਾਂ ਇਹ ਆ ਵੀ ਇੱਥੇ ਇੱਕ ਉਹ ਧੀਰ ਸਿੰਘ ਕੇ ਕਹੀ ਜਾਂਦੇ ਸਾਡੇ ਬੁੜੇ ਨੇ ਤੇ ਕੋਠੀ ਵਾਲਿਆਂ ਨੇ ਪਿੰਡ ਬੰਨਿਆ, ਪਿੰਡ ਤਾਂ ਬੰਨਿਆ ਆਪਣੇ ਬੁੜੇ ਚੱਲ ਨੇ ਆ ਚੱਲ ਨੇ
ਕਿਹੜੇ ਬੁ-
ਆਪਣੇ ਬੁੜੇ ਨੇ ਚੱਲ
ਇਹ ਧੀਰ
ਆ ਕੇ ਬੋੜੀ ਗੱਡੀ ਆ।
ਤਾਇਆ ਵੱਡਾ ਜਿਹੜਾ ਉਹ ਉੱਥੇ ਡੈਡੀ ਕੋਲੇ।
ਸਿਉਂ ਉਹ ਪਿੰਡ ਬੰਨਿਆ ਧੀਰ ਸਿਉਂ ਕੀ
ਹਾਂ ਗਾਗਾ ਮਰੋੜਨਾ।
ਪੈਲੀ ਹੈ ਨਹੀਂ ਕੀ ਪਿੰਡ 'ਚ ਲਾਲ ਲਕੀਰ ਤੋਂ ਅੰਦਰ ਨਾ ਹੈ ਬਾਬੇ ਕੀ, ਉਹ ਪੈਲੀ ਆ ਗੁਲਜ਼ਾਰੇ ਬੁੜੇ ਕੀ, ਜਿੱਥੇ ਆ ਕੋਠੀ ਵਾਲਾ ਘਰ ਅੰਦਰ ਪਾਇਆ ਸੀ ਆਹ ਘਰ ਧਰਮਸ਼ਾਲਾ ਅੰਦਰ।
ਹਾਂ ਹਾਂ ਹਾਂ। ਗੁਲਜ਼ਾਰਾ ਬੁੜਾ ਮੈਂ ਵੇਖਿਆ।
ਹਾਂ, ਇਹਨਾਂ ਦੀ ਸੀ।
ਅੱਖ ਮਟਕੂ ਤੱਤੀ ਕਰਕੇ ਕੁੰਡੀ ਲਾ
ਹਾਂ, ਗੁਲਜ਼ਾਰਾ
ਇੱਥੇ ਦੇ
ਦਿੰਦਾ ਸਾਹਿਬ।
ਗੁਲਜ਼ਾਰਾ ਕਿਹਦਾ ਸੀ?
ਮਾਰੇ ਦਾ ਦਾਦਾ
ਰੂੜਸ ਰੂੜਸ ਦਾ ਪੁੱਤ ਸੀ ਗੁਲਜ਼ਾਰ।
ਮਾਦੇ ਦਾ ਦਾਦਾ, ਰੂੜ ਸਿੰਘ ਦਾ ਮੁੰਡਾ ਗੁਲਜ਼ਾਰਾ ਮੈਂ ਵੇਖਿਆ ਕੁਰਸੀ ਤੇ ਬੈਠਾ
ਹਾਂ,
ਇੱਥੇ ਬਾਪੂ ਕੋਲੇ ਆਉਂਦਾ ਦੱਸਦਾ।
ਹੁੰਦਾ ਸੀ। ਅਸੀਂ ਸਕੂਲ ਜਾਂਦੇ ਉਹਨੂੰ ਛੇੜਦੇ ਹੁੰਦੇ ਸੀ ਬਾਪੂ ਨੂੰ।
ਤੇ ਰੂੜ ਸਿੰਘ ਦੇ ਗੁਲਜ਼ਾਰੇ ਹੋਣੇ ਸੀ ਤੇ ਜਿਹੜਾ ਗੱਜਣ ਸਿੰਘ ਉਹਦੇ ਉਹਦੇ ਹੈ ਨਹੀਂ ਸੀ, ਦੋ ਵਿਆਹ ਸੀ ਉਹਦੇ।
ਅੱਛਾ,
ਤੇ ਉਹ ਫਿਰ ਪਹਿਲੀ ਜੀਤ ਉਹਨਾਂ ਨੇ ਟਿੱਡੋ ਰਾਣਾ ਕਰਾ ਕੇ ਗਿਆ ਤੇ ਟਿੱਡੋ ਨੇ ਉਹਨੂੰ ਤਿੰਨ ਕਿੱਲੇ ਬੈ ਕਰਤੇ।
ਚਾਰ ਵਜੇ ਆਊਗਾ ਤਾਂ ਇੱਦਾਂ ਬਾਪੂ ਨਾਲ ਹੀ ਬਹਿ ਹੋ ਜਾਂਦਾ ਫਿਰ।
ਨਹੀਂ ਨਹੀਂ, ਜਦੋਂ ਮੈਂ ਐਂ ਪੁੱਛਦਾ ਤੈਨੂੰ ਵੀ ਚੱਲ
ਤੇ
ਉਹ ਵੀ ਪੇਪਰ ਆ
ਚੱਲ।
ਗੱਲ ਉਹ ਤੇਰੀ
ਚੁੱਪ
ਕੁੜੀਆਂ ਦਾ, ਇਹ ਨਹੀਂ ਪਤਾ
ਵੀ
ਕਰ ਬੀਬੀ, ਇੱਕ ਮਿੰਟ ਚੁੱਪ ਕਰੋ,
ਪੰਜ ਵਜੇ।
ਵੇਚਦੀ ਹੈਗਾ ਹੁਣ ਤੂੰ ਤੂੰ ਖਾਈ ਵਾਲ ਕੇ ਤੇਰੀ
ਉਹ ਵੀ ਪੇਪਰ ਹੁੰਦੇ ਕਰਕੇ ਪਤਾ ਨਹੀਂ ਗਏ ਘਰੇ।
ਚੁੱਪ ਕਰ ਸਤਨਾਮ।
ਮੈਨੂੰ ਉਹ ਨਾਜ਼ਰ ਕਾ ਮਿਲ ਗਿਆ ਉੱਥੇ ਬਾਹਰ, ਮੈਂ ਬਾਹਰ ਨੂੰ ਜਾਂਦਾ, ਮੈਂ ਬਾਹਰ
ਤੂੰ ਪਹਿਲਾਂ ਨਾਜ਼ਰ ਕੀ ਗੱਲ ਫੇਰ ਤੋਂ ਨਹੀਂ, ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਚੱਲ ਸਿਉਂ ਦੇ ਨਾਲ ਕਿਹੜੇ ਕਿਹੜੇ ਬੁੜੇ ਆਏ ਸੀ ਪਿੰਡ ਬੰਨਣ?
ਚੱਲ ਸਰ ਨਾਲ ਅਸੀਂ ਤਲੋਕਾ ਸਿੰਘ
ਇੱਕ ਤਾਂ ਤਰਲੋਕ ਕਿੰਨਾ ਦਾ ਸੀ ਇਹ?
ਹੈਂ, ਆ ਜਿਹੜਾ ਸਾਰੇ ਕਿਤੇ ਆ ਧੀਰੂ ਗਿਆ,
ਕਿੰਨਾ ਦਾ? ਧੀਰੂ ਕੇ। ਹਾਂ, ਇੱਕ ਇਹ ਹੋ ਗਿਆ ਤਰਲੋਕ।
ਉਹਦੇ ਹੋਏ ਪੰਜ ਪੁੱਤ
ਹੂੰ, ਕਿਹੜੇ ਕਿਹੜੇ ਨਾਂ ਪਤਾ ਕੋਈ?
ਹੈਂ।
ਨਾਂ ਚੇਤੇ ਆ ਉਹਨਾਂ ਦੇ ਪੰਜਾਂ ਦੇ?
ਲੈ ਉਹਦਾ ਹੋਇਆ ਵੀਰ ਸਿੰਘ ਵੱਡਾ, ਜਿਹਦੇ ਪ੍ਰੀਤ ਮੋਣੀ ਤੇ ਇਹ ਆ ਸਾਰੇ।
ਠੀਕ ਹੈ। ਹਾਂ,
ਵੱਡਾ ਵੀਰ ਸਿੰਘ ਸੀ, ਉਦੋਂ ਛੋਟਾ ਸੀਗਾ ਹੈਂ।
ਤੇਜ, ਤੇਜਾ ਸਿੰਘ।
ਮੈਂ ਨਾ ਛਿੱਤਰਾਂ ਦੀ ਲੋੜ ਹੈ ਇਹਨੂੰ, ਲੈ ਦੱਸ।
ਨਹੀਂ, ਮੈਂ ਤਾਂ ਉਹ ਪੁੱਛਦਾ।
ਤੂੰ ਬੋਲ ਨਾ।
ਅੱਛਾ ਤੂੰ, ਮੈਂ ਬੋਲਦਾ ਨਹੀਂ, ਦੱਸ। ਵੀਰ ਸਿੰਘ, ਹਾਂ।
ਤੇਜੇ ਦਾ ਪਿਓ ਸੀ ਵੀਰ ਸਿੰਘ ਆਪੋ ਬਾਬਾ,
ਅੱਛਾ, ਤੇਜੇ ਦਾ ਪਿਓ ਸੀ ਬਾਬਾ। ਅੱਛਾ।
ਉਹਦਾ ਹੋਇਆ ਸਦਾਗਰ, ਸਦਾਗਰ ਦੇ ਵਿੱਚ ਜਲੌਰ ਸਿੰਘ ਤੇ ਤੇਜਾ।
ਹਾਂ, ਠੀਕ ਹੈ।
ਜਿਹੜਾ ਸੀ ਮੰਗਲ ਸਿੰਘ, ਉਹਦੇ ਹੋਏ ਕਰਨੈਲ ਤੇ ਦੂਜਾ ਜਾਗਰ।
ਹਾਂ, ਠੀਕ ਹੈ।
ਇਹ ਪਹਿਲਾਂ ਜਾਗਰ ਨੂੰ ਵਿਆਹੀ ਵੀ ਸੀ ਸਾਦੇ ਦੀ ਬੇਬੇ।
ਹਾਂ,
ਜਾਗਰ ਮਰ ਗਿਆ ਤੇ ਫਿਰ ਕਰਨੈਲ ਦੇ ਬਾਅਦ ਸੀ।
ਹਾਂ, ਕਰਨੈਲ ਦਾ ਹੋਇਆ ਸਾਦਾ ਬਾਬਾ।
ਪੰਜੇ ਬੁੜੇ। ਬਾਬਾ ਅਰਜਨ ਸਿੰਘ ਵੀ ਚੰਦੀ ਵਿਆਹਿਆ ਸੀ ਤੇ ਬਾਬਾ ਸੁਰਜਣ ਸਿੰਘ ਵੀ ਚੰਦੀ ਵਿਆਹਿਆ, ਬਾਬਾ ਸੁਰਜਣ ਸਿੰਘ ਵੀ ਚੰਦੀ ਵਿਆਹਿਆ ਸੀ
ਨਹੀਂ, ਤੂੰ ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਤੂੰ ਮੈਨੂੰ ਵੀ ਉਹ ਜਿਹੜਾ ਜਿਹੜਾ ਬੁੜਾ ਸੀ ਵੀਰ ਸਿੰਘ, ਵੀਰ ਸਿੰਘ ਆਇਆ ਸੀ ਵੀਰ
ਤੇ ਮੁੜ ਕੇ ਇਹ ਜਾਗਰ ਵੀ ਚੰਦੀ ਵਿਆਹਿਆ। ਤੇ ਬਾਬੇ ਇਹਦਾ ਮੁੰਡਾ ਸੀਗਾ ਆਪਣੇ ਦਾ
ਪੁੱਤ ਕੀੜਾ ਡਾਕਟਰ ਵੇਖ ਹੈਗਾ।
ਯਾਰ ਇਹਦਾ
ਫੋਨ ਕਰਕੇ ਪੁੱਛ ਲੈ, ਉਹਦੇ ਗੇੜੇ ਕਢਾਈ ਜਾਣਾ, ਉਹ ਔਖਾ ਹੋਇਆ ਪਿਆ।
ਹੋਇਆ ਪੜਾ ਦਾ ਮੂੰਹ ਤੇ ਸੋਹਣਾ ਸਿੰਘ ਜਿਹੜੇ ਵਿਆਹਿਆ ਜਿੱਥੇ ਧੀਰੂ ਨੇ ਸਾਰਾ ਥਾਂ ਲਿਆ।
ਹਾਂ।
ਇਹ ਸੀਗਾ ਉਹਦਾ, ਉਹ ਯਾਰ ਉਹਦਾ ਭਲਾ ਜਿਹਾ ਨਾਮ ਮੇਰੇ ਮੂੰਹ ਤੇ ਨਿਕਲੀ ਜਾਂਦਾ, ਚਤਰ ਸਿੰਘ।
ਚਤਰ ਸਿਉਂ, ਅੱਛਾ। ਇਹਨਾਂ ਦਾ ਧੀਰੂ ਕਹਿ ਚੋਂ ਸੀ?
ਯਾਰ ਜਿਹੜਾ ਧੀਰੂ ਸਿੰਘ ਦਾ ਬਾਬਾ ਸੀ, ਉਹਦਾ ਭਰਾ ਸੀ ਚਤਰ ਸਿੰਘ ਤੇ ਮੰਗਲ ਸਿੰਘ ਤੇ ਸੁਰਜਣ ਸਿੰਘ ਤੇ ਉਹ ਦੂਜਾ ਜਿਹੜਾ ਮੈਂ ਤੈਨੂੰ ਪਹਿਲਾਂ ਦੱਸ ਕੇ ਹਟਿਆ।
ਗੁਲਜ਼ਾਰਾ।
ਹੈਂ?
ਗੁਲਜ਼ਾਰ।
ਨਹੀਂ ਬਿਲਾ ਆਹ।
ਉਹ
ਜਲੌਰ।
ਉਹ ਜਲੌਰ ਦਾ ਬਾਬਾ ਸੀ ਉਹ ਯਾਰ।
ਹਰੀ ਸਿਉਂ।
ਇਹਨਾਂ ਦਾ ਸਾਦੇ ਕੇ ਬੁੜੇ ਸੀ ਇਹ।
ਨਹੀਂ, ਮੈਂ ਉਹੀ ਤੈਨੂੰ ਪੁੱਛਦਾ ਵੀ ਆਪਾਂ ਇੱਕ ਤਾਂ ਚੱਲ ਸਿਉਂ ਆਇਆ ਪਿੰਡ ਬੰਨਣ ਵਿੱਚ, ਇੱਕ ਹਰੀ ਸਿਉਂ ਆਇਆ ਹਨਾ?
ਕਿਹੜਾ?
ਹਰੀ ਸਿਉਂ।
ਕਿਹੜਾ ਹਰੀ ਸਿੰਘ?
ਮੈਂ ਤੂੰ ਕਿਹੜੇ ਬੁੜੇ ਆਏ ਸੀ ਨਾਲ?
ਹਰੀ ਸਿੰਘ ਦਾ ਨੰਬਰਦਾਰਾਂ ਚੋਂ ਆਇਆ ਉਹਨਾਂ ਦਾ।
ਨਹੀਂ, ਇਹ ਆਏ ਆਂਦਾ ਵੀ ਚੱਲ ਸਿਉਂ ਦੇ ਨਾਲ ਕਿਹੜੇ ਕਿਹੜੇ ਆਏ ਸੀ।
ਅੱਛਾ, ਹਰੀ ਸਿਉਂ ਨਾਮ ਚੱਲ ਸਿਉਂ ਦੇ ਨਾਲ ਕਿੰਨੇ ਬੁੜੇ ਆਏ ਸੀ ਪਿੰਡ ਬੰਨੇ ਜਦੋਂ?
ਚੰਦ ਸੌ ਆ ਆਪ ਆਣ ਕੇ ਉਹਨੇ
ਮੋੜੀ ਗੱਡਤੀ, ਹਾਂ।
ਮੋੜੀ ਕੱਢ ਕੇ ਤੇ ਆਪਦੀ ਘਰ ਪਾ ਲਿਆ ਬਸ।
ਬਸ ਠੀਕ ਹੈ, ਇਕੱਲਾ ਹੀ ਆਇਆ ਪਹਿਲਾਂ ਇੱਥੇ।
ਹਾਂ, ਤੇ ਮੁੜ ਕੇ ਆਏ ਫੇਰ ਮਗਰੋਂ ਇਹ ਆ ਗਏ, ਇਹ ਆਂਹਦੇ ਵੀ ਤੂੰ ਬਾਈ ਉੱਥੇ ਚੱਲਿਆ, ਅਸੀਂ ਵੀ ਚੱਲਦੇ।
ਹਾਂ।
ਇਹ ਆ ਗਏ ਤੇ ਲੋਕ ਸਿਓ ਕੇ ਆ ਗਏ।
ਤਰਲੋਕਾ ਆ ਗਿਆ, ਹਾਂ, ਤਰਲੋਕ ਕੇ।
ਹਾਂ, ਫਿਰ ਇਹਨਾਂ ਦਾ ਆ ਗਿਆ ਵੱਡਾ।
ਖੇਤਾਂ ਵਾਲਿਆਂ ਦਾ?
ਹੈਂ?
ਖੇਤਾਂ ਵਾਲਿਆਂ ਦਾ ਉਹਨਾਂ ਦਾ ਸਤਨੋਂ ਕਾ ਚੇਤ ਸਿਉਂ, ਹਾਂ।
ਹਾਂ, ਚੇਤ ਸਿਓ। ਹਾਂ।
ਦੇਵਾ ਸਿਉਂ ਦਾ ਪਿਓ ਹਨਾ?
ਹੈਂ?
ਦੇਵਾ ਸਿਉਂ ਦਾ ਪਿਓ ਸੀ ਕਿ ਦੇਵਾ ਉਹਦਾ ਮੁੰਡਾ ਸੀ?
ਉਹ ਦੇਵਾ ਸਿੰਘ ਦਾ ਕਿਹੜਾ? ਉਹ ਸੀਗਾ ਵਧਾਵਾ ਸਿੰਘ ਦਾ ਪਿਓ,
ਵਧਾਵਾ, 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 ਵਧਾਵਾ ਸਿਉਂ ਦਾ।
ਲੁੰਡੀ ਉਹਨਾਂ ਦਾ ਬਾਬਾ
ਹਾਂ।
ਫਿਰ ਇਹ ਆਇਆ ਸੀ
ਫੇਰ ਇਹ ਆਇਆ
ਵਧਾਵਾ, ਤੇ ਇਹਨਾਂ ਦਾ ਬਾਬਾ ਸੀਗਾ ਸੁਹਾਵਾ ਸਿੰਘ।
ਬਾਵਾ ਤੇ ਸੁਭਾਵਾ, ਹਾਂ।
ਹਾਂ
ਹਾਕਮ ਕਾ।
ਹਾਂ, ਹਾਕਮ ਕੇ। ਇਹਨਾਂ ਦਾ ਪਿਓ ਕਿਹੜਾ ਸੀ?
ਹਾਂ, ਤੇ ਉਹ ਦੂਜਾ ਸੀ ਚੇਤ ਸਿੰਘ, ਉਹ ਦੂਜਾ ਸੀਗਾ ਚੇਤ ਸਿੰਘ।
ਠੀਕ ਹੈ।
ਚੇਤ ਸਿੰਘ ਇਹ ਤੀਜਾ ਭਰਾ ਦਾ ਚੇਤ ਸਿੰਘ ਸੀ।
ਬਾਵੇ ਤੇ ਸੁਭਾਵੇ ਦਾ ਇੱਕ ਚੇਤ ਸਿਉਂ।
ਹਾਂ।
ਬਾਵੇ ਸੁਭਾਵੇ ਦੇ ਪਿਓ ਦਾ ਨਾਂ ਸੀਗਾ?
ਅੱਛਾ, ਉਹ ਪੰਜ ਹੀ ਚੇਤ ਸਿੰਘ ਦੇ ਸੀ, ਪੰਜ ਹੀ ਉਹ ਸੀ ਤੇ ਪੰਜ ਹੀ ਉਹ ਸੀ ਤੇ ਪੰਜ ਹੀ ਇਹ ਸੀਗੇ ਬਿੱਕਰ ਕੇ ਬੁੜੇ।
ਅੱਛਾ, ਉਹ ਕੋਲ। ਠੀਕ ਆ।
ਬਿੱਕਰ ਕੇ ਬੁੜੇ ਇਕੱਲੇ ਦੀ ਉਹਦੀ ਜਿਹੜਾ।
ਤੇ ਮੱਘਰ, ਮੱਘਰ ਕੇ ਕਿੰਨਾ ਚੋਂ, ਮੱਘਰ ਕੇ ਕਿੰਨਾ ਚੋਂ ਆ ਜਾਂਦੇ ਆ?
ਇਹ ਬਿੱਕਰ ਕੇ ਆਏ, ਬਿੱਕਰ ਕੇ ਤੈਨੂੰ ਦੱਸਦਾ, ਬਿੱਕਰ ਕੇ
ਹੈਂ?
ਮੱਘਰ ਕੇ ਇਹ
ਬੁੜਾ ਆਇਆ।
ਹਾਂ
ਸੀਤਾ ਹੋ ਗਿਆ ਤੇ ਬਿੱਕਰ ਭਰਾ ਹੋ ਗਿਆ ਨਾ, ਤੇ ਇਹਨਾਂ ਦਾ ਪਿਓ ਕਿਹੜਾ ਸੀ?
ਹਾਂ। ਸੀਤਾ ਤੇ ਬਿੱਕਰ
ਵਜ਼ੀਰ ਸਿੰਘ।
ਤੇ ਵਜ਼ੀਰ ਸਿਉਂ।
ਤੇ ਮਾੜਾ ਤੇ ਕਾਕਾ, ਇਹ ਚਾਰੇ ਭਰਾ ਸੀ।
ਮਾੜਾ।
ਇਹਨਾਂ ਦਾ ਪਿਓ ਵਜ਼ੀਰ ਸਿੰਘ ਸੀ।
ਹਾਂ।
ਮਾੜਾ, ਕਾਕਾ ਤੇ ਬਿੱਕਰ ਤੇ ਸੀਤਾ।
ਸੀਤਾ। ਹਾਂ।
ਵਜ਼ੀਰ ਤਾਂ ਕੱਪੜਾ ਹੀ ਨਹੀਂ ਪਾਉਂਦਾ ਸੀ ਨਾ, ਉਹੀ ਸੀ ਨਾ
ਤੇ ਕਾ
ਹੈਂ?
ਜਿਹਦਾ ਝੱਗਾ ਨਹੀਂ ਪਾਉਂਦਾ ਸੀ ਵਜ਼ੀਰ ਸਿਉਂ ਦਾ।
ਉਹ ਜਗੀਰ ਸਿੰਘ ਨਹੀਂ ਝੱਗਾ ਨਹੀਂ ਪਾਉਂਦਾ ਸੀ, ਉਹ ਤਕੜਾ ਵਾਲਾ ਸੀ।
ਕਿਹੜਾ ਬੁੜਾ?
ਵਜ਼ੀਰ ਸਿਉਂ, ਵਜ਼ੀਰ ਸਿਉਂ ਸੀ ਜਿਹੜਾ।
ਉਹ ਵਜ਼ੀਰ ਸਿੰਘ, ਜਗੀਰ ਸਿੰਘ।
ਜਗੀਰ ਸਿਉਂ, ਆਹੋ, ਤਕੜਾ ਸੀ, ਉਹਦਾ ਜ਼ੋਰ ਲੱਗਿਆ ਸੀ, ਉਹ ਸਿਆਲ 'ਚ ਵੀ ਕੱਪੜਾ ਨਹੀਂ ਪਾਉਂਦਾ ਸੀ।
ਹਾਂ, ਉਹਦੇ ਨਾਲ ਹਾੜੀ ਨਹੀਂ ਕੋ ਵੜਦਾ ਹੁੰਦਾ ਸੀ, ਉਹ ਇੰਨੀ ਹਾੜੀ ਵੜਦਾ ਸੀ।
ਹਾਂ। ਤੇ ਅੱਛਾ, ਇਹਨਾਂ ਦਾ, ਇਹਨਾਂ ਦੇ ਪਿਓ ਦਾ ਨਾਂ ਕੀ ਸੀ?
ਇਹਨਾਂ
ਹੈਂ?
ਇਹਨਾਂ ਦੇ ਦਾ, ਸੀਤੇ ਦਾ, ਬਿੱਕਰ ਦੇ ਪਿਓ ਦਾ ਨਾਂ?
ਕਿੰਨਾ?
ਦੱਸੀ ਤਾਂ ਜਾਂਦਾ ਤੈਨੂੰ।
ਬਿੱਕਰ ਦੇ ਪਿਓ ਵਜ਼ੀਰ ਸਿੰਘ।
ਹਾਂ, ਵਜ਼ੀਰ ਸਿਉਂ। ਉਹ ਚਾਰ ਭਰਾ ਹੋਏ ਵਜ਼ੀਰ ਸਿਉਂ ਹੋਣੀ।
ਉਹਦੇ ਪਿਓ ਦਾ ਨਾਂ
ਹੈਂ?
ਚਾਰ ਭਰਾ ਸੀਗੇ ਵਜ਼ੀਰ ਸਿੰਘ ਹੋਣੀ।
ਦੋਏ ਸੀ, ਜਗੀਰ ਸਿੰਘ ਤੇ ਵਜ਼ੀਰ ਸਿੰਘ।
ਜਗੀਰ ਤੇ ਵਜ਼ੀਰ, ਹਾਂ। ਉਹਨਾਂ ਦਾ ਪਿਓ, ਉਹਨਾਂ ਦਾ ਪਿਓ,
ਦੋ ਹੀ ਆ ਸੀ ਸੁਹਾਵਾ ਤੇ ਆਹ।
ਇਹਨਾਂ ਦੇ ਪਿਓ ਨਹੀਂ ਪੰਜ ਭਰਾ ਸੀ।
ਉਹਨਾਂ ਦਾ ਪਿਓ ਕਿਹੜਾ ਸੀ ਜਗੀਰ ਤੇ ਵਜ਼ੀਰ ਦਾ?
ਜਗੀਰ ਸਿੰਘ ਦਾ ਪਿਓ ਦਾ ਉਹਦਾ ਚੰਦਾ ਸਿੰਘ।
ਹਾਂ ਹਾਂ, ਚੰਦਾ ਸਿਉਂ।
ਦੋ ਹੀ ਬੁੜੇ ਸੀ।
ਤੇ ਜਿਹੜਾ ਸੀ ਨੱਥੂ ਬੁੜਾ, ਵੀਹ ਕੁ ਉਹਦੇ ਕੋਲੇ ਸੀ, ਉਹ ਸੀ ਗੰਡਾ ਸੀ ਉਹਦਾ ਪਿਓ।
ਹਾਂ। ਗੱਡਾ ਸਿਉਂ ਦਾ ਪਿਓ।
ਹਾਂ,
ਨਾ ਇਹ ਨਹੀਂ, ਗੱਡਾ ਸਿਉਂ ਕਿੰਨਾ ਸੀ? ਇਹਨਾਂ ਚੋਂ ਸੀ?
ਕਿੰਨਾ ਚੋਂ?
ਇਹਨਾਂ ਚੋਂ, ਮੱਘਰ ਕਿਆਂ ਚੋਂ?
ਉਹ ਸਕਾ ਇਹਦੇ ਬਾ- ਬਾਬੇ ਦਾ ਭਰਾ ਸੀ, ਪੰਜ ਭਰਾ ਸੀ ਉਹ।
ਅੱਛਾ।
ਤੇ ਕੋਰੇ ਕੇ ਬੁੜੇ ਦਾ ਕੀ ਨਾਮ ਸੀ ਵੱਡੇ ਦਾ?
ਕੌਰੇ ਦਾ ਸੰਤਾ ਬੰਤਾ।
ਨਹੀਂ ਨਹੀਂ, ਜਿਹੜਾ ਪ- ਇੱਥੇ ਆਇਆ ਸੀ ਪਹਿਲਾਂ।
ਨਹੀਂ, ਆਪਣੇ ਪਿੰਡ ਪੰਡਤ ਕਦੋਂ ਆਏ ਮਹਿੰਦਰ ਸਿੰਘ ਹੋਣੀ?
ਹੈਂ,
ਇਹ ਕਦੋਂ ਆਏ? ਇਹ ਤਾਂ ਹਲਚਲੇ ਤੋਂ ਪਹਿਲਾਂ ਆਏ ਆ।
ਇਹ ਹਾਲ ਜਦੋਂ ਪਹਿਲਾਂ ਇਹ ਤਾਂ ਭੈਣ ਨੇ ਇਹਨਾਂ ਨੂੰ
ਮਿਹਰ ਚੰਦ ਤੇ ਉਹ।
ਮਿਹਰ ਚੰਦ ਤੇ ਦੂਜਾ ਬੰਸੀ, ਬੰਸੀ ਤੇ ਮਿਹਰ ਚੰਦ ਸੀਗੇ।
ਕੋਈ ਰਹਿ ਨਹੀਂ ਦਿੰਦਾ। ਇਹਨਾਂ ਇਹਨਾਂ ਨੂੰ ਤਾਂ ਉੱਥੇ ਉਜਾੜਿਆ ਸੀ, ਕੱਢਿਆ, ਬਚਣਾ ਸੀਗਾ ਉੱਥੋਂ ਵਾਲਾ।
ਇਹ ਤਿੰਨ ਭਰਾ ਸੀ ਮੈਨੂੰ
ਕਿਹੜਾ ਪਿੰਡ ਇਹਨਾਂ ਦਾ ਪਿਛਲਾ?
ਇਹ ਮੋਗੇ ਵਾਲਾ ਪੰਡਤ ਭੱਜਿਆ ਫਿਰਦਾ ਜਿਹੜਾ ਦੇਵੀ ਦਾਸ, ਦੇਵੀ ਦਾਸ ਭੱਜਿਆ ਫਿਰਦਾ ਸੀ ਤੇ ਉਹ ਜਿਹੜਾ ਉਹਨੂੰ ਪੁਲਿਸ ਬਹੁਤ ਅੰਗਰੇਜ਼ ਬਹੁਤ ਫੜਦੀ।
ਦੇਵੀਦਾਸ। ਉਦੋਂ ਭੱਜੇ ਆਏ ਇਹ ਆਪਣੇ ਪਿੰਡ।
ਹਾਂ, ਤੇ ਇਹਦਾ ਆਹ
ਪੰਡਤ ਪਹਿਲਾਂ ਤੋਂ ਹੀ ਬੇਈਮਾਨ ਰਹੇ ਮੇਰੇ ਹਿਸਾਬ ਨਾਲ।
ਤੇਜੇ ਕਾ ਬੁੜਾ ਹੋਵੇ ਨਾ ਦਾ, ਤੇਜੇ ਕਾ ਬੁੜੇ ਨੇ ਆਪਦੇ ਬੁੜੀਆਂ ਦੇ ਵਿੱਚ ਬੁੜੀਆਂ ਪਾਈਆਂ ਇਹਨਾਂ ਦੀਆਂ।
ਕੀ ਧੀਰ ਸਿੰਘ ਧੀਰੂ ਦਾ ਪੜਦਾਦਾ।
ਨਹੀਂ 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 ਨਹੀਂ, ਤੇਜਾ ਆਹ ਸੈਕਟਰੀ ਕੇ
ਹੈਂ,
ਸੈਕਟਰੀ ਨਹੀਂ ਹੈ ਤੇ ਚਾਚ ਕੱਤਰ ਕੇ ਕੱਤਰ ਕੇ।
ਕੱਤਰ ਦਾ ਪੜਦਾਦੇ ਦੇ, ਕੱਤਰ ਦੇ ਦਾਦੇ ਨੇ, ਪੜਦਾਦੇ ਨੇ।
ਕੱਤਰ ਦਾ ਦਾਦਾ ਸੀਗਾ
ਅੱਛਾ।
ਕੀ ਨਾਂ ਸੀ ਉਹਦਾ?
ਨਿੱਕਾ ਸਿਓ।
ਨਿੱਕਾ ਸਿਉਂ ਨੇ, ਉਹਨੇ ਸਾਂਭੇ ਸੀ ਇਹ ਆਏ।
ਇਹ ਛੋਟਾ ਜਿਹਾ ਘਰ ਸੀ ਉਹਦੇ 'ਚ ਜਦੋਂ ਪੁਲਿਸ ਪਈ ਤੇ ਵੀ ਇੱਥੋਂ ਫੜੇ ਜਾਣੇ, ਫਿਰ ਇੱਥੋਂ ਭੱਜ ਗਏ ਤਿੰਨ ਬੰਦੇ,
ਉੱਥੇ ਬੁੜੀਆਂ ਪਾਉਂਦਾ ਸੀ, ਉੱਥੇ ਹੀ ਬੰਦੇ ਪੈਂਦੇ ਸੀ ਉਹਦੇ ਕੋਲੇ। ਮੈਂ ਸੁਣੀ ਆ ਸਟੋਰੀ ਸਟੋਰੀ। ਨਿੱਕਾ ਸਿਉਂ, ਨਿੱਕਾ ਸਿਉਂ ਇਕੱਲਾ ਹੀ ਸੀ ਨਾ ਮੈਨੂੰ ਲੱਗਦਾ।
ਤਿੰਨ ਬੰਦੇ ਭੱਜ ਗਏ ਤੇ ਆ ਜਾਂਦਾ ਸੀ ਆ ਇੱਕ ਕਿੱਲਾ ਆ ਜਾਂਦਾ ਹੁੰਦਾ, ਇੱਕ ਆ, ਇੱਕ ਆਇਆ, ਇੱਕ ਆਇਆ ਮੋਗਿਆਂ ਨੂੰ,
ਇੱਥੇ ਆਹੋ ਆਹ ਮੋਗੇ ਨੂੰ ਖਾ ਲੈ ਇੱਥੋਂ।
ਮੋਗਿਆਂ ਨੂੰ। ਤੇ ਉਹਦੇ ਵਿੱਚ ਫਿਰ
ਲੰਮੇ ਪਏ ਇਹ।
ਜਦੋਂ ਉੱਥੇ ਪਿੰਡੋਂ ਉਹ ਭੱਜ ਗਏ ਤੇ ਪੁਲਿਸ ਵਾਲੇ ਜਿਵੇਂ ਪੁਲਿਸ ਵਾਲਾ ਏਜੰਟ ਤੋਂ ਸੀ ਨਾ ਵੀ ਹੁਣ ਬਸ ਉਹ ਮੋਰਚਿਆਂ 'ਚ ਜਾ ਵੜੇ ਹੁਣ।
ਹੂੰ ਹੂੰ
ਤੇ ਫਿਰ ਜਿਹੜਾ ਲੂੰਡੀ ਕਾ ਜਿਹੜਾ ਇਧਰਲਾ ਕਿੱਲਾ ਜਿਹੜਾ ਪਿਆਰਾ ਸਿੰਘ ਮੱਥੇ, ਉੱਥੇ ਜਿਹੜਾ ਮੋੜ ਪੈਂਦਾ ਸੀ, ਹੀਰਿਆ ਸਾਹਿਬ ਨੇ ਫਿਰ ਦੱਸਿਆ ਫਿਰ।
ਹਾਂ, ਵੀ ਉੱਥੇ ਪਏ ਆ,
ਨਹੀਂ ਨਹੀਂ, ਉਹ ਆਂਹਦਾ ਵੀ ਤੁਸੀਂ ਆਏ ਜਾ ਕੇ ਉਹ ਮੋੜ ਰੋਕ ਲਓ,
ਵੀ ਉੱਥੇ ਪਹੁੰਚਣਗੇ ਉਹ।
ਜਦੋਂ ਉਹ ਮੋੜ ਤੋਂ ਗਾਂਹ ਲੰਘਣਗੇ ਉਦੋਂ ਨੰਗੇ ਹੋ ਜਾਣਗੇ ਉਹਦੇ ਕੋਲ।
ਕੀ ਗੱਲ?
ਫੇਰ ਅੱਛਾ,
ਉੱਥੇ ਫਿਰ ਜਿਹੜਾ ਬਚਣਾ ਸੀਗਾ ਨਾਲ ਉਹਨਾਂ ਦੇ, ਉਹ ਜੱਟ ਸੀ।
ਇਹ ਉਦੋਂ ਦੀ ਗੱਲ ਆ ਵੰਡ ਵੇਲੇ ਦੀ?
ਵੰਡ ਵੇਲੇ ਨਹੀਂ, ਜਦੋਂ ਇਹ ਇਹਨਾਂ ਨੂੰ ਫੜ ਰਿਹਾ ਦੇਵੀਦਾਸ ਨੂੰ,
ਆਹੋ, ਹੱਲਾ ਗੁੱਲਾ ਹੋਇਆ ਜਦੋਂ ਉਹਦੀ।
ਉਹ ਉਹ ਤਾਂ ਪਹਿਲਾਂ ਸੀ ਹੱਲਾ ਗੁੱਲਾ ਕਹਿੰਦਾ, ਉਹ ਭੱਜੇ ਫਿਰਦੇ ਸੀ, ਉਹਦਾ ਉਹਦਾ ਬਦਮਾਸ਼ ਹੀ ਸੀ ਬਾਹਲਾ ਦਾ।
ਇਹ ਤਾਂ ਕੋਈ ਜ਼ਿਆਦਾ ਲੜਾਈ ਸੀ ਇਹਨਾਂ ਦੀ।
ਆਹੋ, ਇਹ ਕਿੰਨੇ ਕ ਟਾਈਮ ਦੀ ਗੱਲ ਹੋਊ?
ਹਾਂ
ਉਦੋਂ ਬੰਸੀ ਮਿਹਰ ਚੰਦ ਹੁਣੀ ਸੀਗੇ ਵਸੇ ਵੇ ਪਿੰਡ 'ਚ ਪੂਰੇ?
ਹੈਂ, ਇਹ ਮਗਰੋਂ ਜੰਮੇ ਤਾਂ ਇੱਥੇ ਆਣ ਕੇ
ਆ ਉਹੀ ਆ ਨਾ, ਮੈਂ ਤਾਂ ਮਗਰੋਂ।
ਮਗਰੋਂ ਜੰਮੇ ਮੇਹਰ ਚੰਦ ਬੰਸੀ
ਗੰਡੂ ਤੇ ਗੰਡੂ ਤੇ ਦੌਲੀ ਸੀ,
ਹਾਂ, ਕੌਰੇ ਦੇ ਜਿਹੜਾ ਮਿਹਰ ਚੰਦ ਸੀ ਉਹਦੇ
ਤੇ
ਦੋਏ ਬਾਹਮਣ ਸੀ।
ਮਿਹਰ ਮਿਹਰ ਚੰਦ ਦੇ ਇੱਕ ਤਾਂ ਰਾਜੂ ਸੀ ਹੈ ਨਾ,
ਫੇਰ ਜਾਂਦੇ ਆ ਉਹ
ਇੱਕ ਤੋਈ, ਇੱਕ
ਛਿੰਦਾ,
ਤੋਈ ਤੇ
ਛਿੰਦਾ।
ਕੌਰਾ ਤੇ
ਕੌਰਾ ਤੇ ਉਹ ਦੂਜਾ ਸੀਗਾ ਕਰੀ ਉਹਨੂੰ
ਕੀ ਉਹਦਾ ਨਾਂ ਸੀ ਵੇ ਦੂਜੇ ਦਾ, ਮਹਿੰਦਰ। ਕੌਰਾ ਤੇ
ਅਮਿੰਦਰ, ਆ ਮਹਿੰਦਰ
ਹਾਂ
ਰਾਜੂ ਤੇ ਤੋਈ।
ਦੇ
ਹਾਂ, ਰਾਜੂ ਤੇ ਤੋਈ, ਚਾਰ ਭਰਾ ਸੀ ਇਹ।
ਹਾਂ, ਤੇ ਉਹਦੇ ਵਿੱਦਿਆ ਦੇ ਸੀਗਾ ਇੱਕੋ ਹੀ।
ਇਹ ਚਾਰ ਸੀ ਤੇ ਉਹਦੇ ਔਰ ਚੰਦ ਦੇ ਦੋ ਸੀ
ਬਾਂਸੀ ਦੇ ਬਾਂਸੀ ਦੇ ਤਿੰਨ ਸੀ ਹਨਾ?
ਅਮਰ ਚੰਦ ਦੇ।
ਤੇ ਬੰਸੀ ਦੇ ਤਿੰਨ, ਤੇ ਬਾਕੀ ਤਾਂ
ਬਾਂਸੀ ਦੇ ਸੀ।
ਅਮਰਚੰਦ ਤਾਂ ਹੈ ਹੀ ਨਹੀਂ, ਅਮਰਚੰਦ ਦੇ ਤਾਂ ਕੁੜੀ ਸੀ ਇਕੱਲੀ।
ਦਾਖਲੇ। ਹੈਂ?
ਨਹੀਂ, ਮੁੰਡਾ ਸੀ ਉਹਦਾ, ਬਠਿੰਡੇ ਰਹਿੰਦਾ।
ਕਿਹਦੇ? ਉਹਦੇ ਮੁੰਡੇ ਦੇ ਕਰਦੇ, ਉਹਨੇ ਤਾਂ ਉੱਥੇ ਲੁੱਟ ਕੇ ਖਾ ਲਈ ਉੱਥੇ ਆ
ਸਾਰਾ ਬਠਿੰਡਾ।
ਅੱਛਾ।
ਫੈਕਟਰੀ।
ਹੂੰ, ਤੇ ਭਾਊ ਕੇ ਕਦੋਂ ਆਏ ਆਪਣੇ ਮਹਿਰਿਆਂ ਦੇ?
ਉਹ ਫੜਿਆ ਗਿਆ ਉੱਥੇ ਉਹਦੇ ਚੋਂ।
ਨਹੀਂ ਤੇ ਆ ਭਾਊ ਕੇ ਮਹਿਰਿਆਂ ਦੇ ਕਦੋਂ ਆਏ?
ਇਹ ਮਹਾਰਾਜ ਹਲ ਚਲੇ।
ਇਹ ਤਾਂ ਮੈਨੂੰ ਲੱਗਦਾ ਵਿੱਚੇ ਕਹਿੰਦੇ ਨਾ ਲਾਹੌਰੋਂ ਲੈ ਕੇ ਆਂਦੇ ਸੀ ਇਹ।
ਬਾਘਿਓਂ ਲਿਆਂਦੇ ਸੀ।
ਕਿਵੇਂ?
ਵਿੱਚੇ ਕਹਿੰਦੇ ਕਿ ਲਾਹੌਰੋਂ ਆਏ ਸੀ ਇਹ ਤੇ ਉੱਥੋਂ ਲਿਆਂਦੇ ਸੀ ਸਪੈਸ਼ਲ, ਇਹ ਮਹਿਰੇ ਹੈ ਨਹੀਂ ਸੀ ਪਿੰਡ 'ਚ।
ਬਾਘਿਓਂ ਲਿਆਂਦੇ ਸੀ ਨਾ ਨੰਬਰ ਦਾ।
ਕੌਣ ਲਿਆਂਦੇ?
ਇਹ ਤਾਂ ਉੱਥੋਂ ਪਾਕਿਸਤਾਨ 'ਚੋਂ ਆਏ ਵੇ ਆ।
ਇਹ ਤਾਂ ਉਹ ਐ ਤੁਰੇ ਫਿਰਦੇ ਸੀ ਇਹ ਤਾਂ।
ਆਹੋ, ਪਾਕਿਸਤਾਨ।
ਉਹ ਅੱਧੇ ਬਾਘੇ ਵਾਲੇ ਰਹਿ ਗਏ ਇਹਨਾਂ ਦੇ ਤੇ ਭਾਊ ਨੂੰ ਸੀਗਾ ਇੱਥੇ
ਚਾਹ ਲਿਆ ਦਿੱਤਾ ਇਹਨੂੰ ਕਿਤੇ।
ਹੋਰ ਥਾਂ ਹੈ ਨਹੀਂ ਸੀ ਤੇ ਇਹ ਲਾਟ ਹੋਇਆ ਮੁ- ਮੁਸਲ ਮਰਾਸੀਆਂ ਵਾਲਾ ਥਾਂ, ਮਰਾਸੀਆਂ ਵਾਲਾ ਥਾਂ ਇਹਨਾਂ ਨੂੰ ਲਾਟ ਹੋਇਆ।
ਆਹ ਸਰਕਾਰ ਸਰਕਾਰ ਵੱਲੋਂ ਅਲਾਟ ਹੋਏ।
ਇਹ ਮਰਾਸੀਆਂ ਵਾਲਾ, ਇਹ ਮਰਾਸੀਆਂ ਵਾਲਾ ਇਹਨਾਂ ਕੋਲੇ ਹੈਗਾ ਸੀ।
ਇੱਥੇ ਮਰਾਸੀ ਹੁੰਦੇ ਸੀ। ਇੱਥੇ ਮਰਾਸੀ ਹੁੰਦੇ ਸੀ।
ਹਾਂ,
ਤੇ ਨਾਲੇ ਕਹੀ ਜਾਂਦੇ ਮਸੀਤ ਵਾਲਾ ਥਾਂ ਆਪਣੇ ਬਾਬਿਆਂ ਦੇ ਨਾਲ।
ਉਹ ਆਪਣੇ ਬਾਬਿਆਂ ਦੇ ਨਾਲ ਉਹ ਹੈਗਾ। ਉਹੀ ਮੇਰੇ ਫੇਰ ਮੂੰਹ ਤੇ ਉਹ ਨਿਹਾਲ ਸਿੰਘ ਬੁੜਾ ਸੀ। ਨਿਹਾਲ ਸਿੰਘ ਬੁੜੇ ਨੂੰ ਆ ਗਈ, ਉਹ ਜਦੋਂ ਟੀਟੇ ਕਬਾਰ ਤੋਂ ਆਂ ਜਾਂਦੀ ਆ, ਆਹ ਹੱਦ ਜਾਂਦੀ ਹੈ। ਨਿਹਾਲ ਸਿੰਘ ਬੁੜਾ ਹੱਦ ਸੀਗਾ ਘੋਲੀਏ 'ਚ ਹੀ।
ਕਿਹਦਾ ਸੀ ਨਿਹਾਲ ਸਿੰਘ?
ਉਹਨੂੰ ਫੂਲੇ ਵਾਲੇ ਦੀ ਹੱਦ 'ਚ ਪੈਲੀ ਨਹੀਂ ਮਿਲੀ ਸੀ, ਉਹਦੀ ਪੈਲੀ ਨਹੀਂ ਉਹਦੀ ਸੀ।
ਘੋਲ ਕੇ ਦੀ ਹੱਥ ਚ ਆਈ ਸੀ। ਤੇ ਉਦਾਂ ਹੀ ਬੁੜਾ ਕਿੰਨਾ ਦਾ ਸੀ ਉਹ?
ਉਹ ਚਾਹ ਦਾ ਕੁੜੀ ਜੜ
ਨਹੀਂ, ਬੁੜਾ ਕਿੰਨਾ ਦਾ ਸੀ ਨਿਹਾਲ ਸਿੰਘ?
ਨਿਹਾਲ ਸਿੰਘ ਬੁੜਾ ਥਾਣੇ ਉਹਨਾਂ ਦਾ ਬਾਬਾ ਪੜਦਾਦਾ ਥਾਣੇ ਦਾ, ਤੇ ਜਿਹੜਾ ਤੂੰ ਉਹਨਾਂ ਗਊਸ਼ਾਲਾ 'ਚ ਹੈ ਉਹਦਾ।
ਅੱਛਾ, ਆਪਣੇ ਚ ਸੀ ਜਾਨੀ ਕਧਾਰੀ ਕੇ ਚੋਂ।
ਜਿੱਥੇ ਗਊਸ਼ਾਲਾ।
ਆਪਣਾ ਹੀ ਸੀ ਬੁੜਾ ਜਾਨੀ।
ਹਾਂ,
ਆਪਣੀ ਉੱਥੇ ਬੋਲਦੀ ਆ ਜਿੱਥੇ ਗਊਸ਼ਾਲਾ, ਉੱਥੇ ਕਧਾਰੀ ਦਾ ਨਾਮ ਬੋਲਦਾ ਵਿੱਚ। ਆਵੇ ਮੇਰੇ ਕੋਲ ਹੈਗੀ ਜਮਾਬੰਦੀ ਉਹਦੀ, ਕ- ਕਧਾਰੀ ਬੋਲਦਾ ਉੱਥੇ, ਪਤਾ ਨਹੀਂ ਕਿਹੜੇ ਨਾਂ 'ਚ।
ਜਿਹੜਾ ਉਹ
ਕਧਾਰੀ ਦਾ ਹਿੱਸਾ ਕਿ ਘੋਲ ਕੇ ਦਾ ਤਾਂ ਨਹੀਂ ਕਧਾਰਾ ਸੀ ਕੋਈ?
ਜਿਹੜੇ ਬਾਰਾਂ ਮੁੰਡੇ ਆ ਨਾ ਜਿਹੜੇ ਤੂੰ ਉਹਨਾਂ ਨਹੀਂ, ਉਹ ਜਿਹੜਾ ਇਹਨਾਂ ਦੇ ਮਹਿੰਦਰ ਕੇ ਤੇ ਪਵਿੱਤਰ ਕੇ ਬੁੜੇ ਸੀ ਜਿਹੜੇ ਤੇ ਬਾਬੇ ਬੂਟਾ ਸਿੰਘ ਕੇ, ਤੇ ਇਹ ਆਂਹਦੇ ਵੀ ਹੁਣ ਤੂੰ ਫੂਲੇ ਵਾਲੇ ਜਾ ਕੇ ਵਸਣ ਲੱਗ ਗਿਆ, ਨੰਬਰਦਾਰੀ ਨਹੀਂ ਤੈਨੂੰ ਦੇਣੀ।
ਹਾਂ।
ਉਹ ਨੰਬਰਦਾਰੀ ਉਸ ਗੱਲ ਚ ਲਈ ਵੀ ਆ ਫਿਰੋਜ਼ਪੁਰ ਝ- ਝਗੜ ਕੇ।
ਅੱਛਾ।
ਤੇ ਉਹ ਜਿਹੜੀ ਆਹ ਬੁੜੀ ਬੈਠੀ ਹੈ, ਇਹਨਾਂ ਨੇ ਸਿਰਹਾਣਾ ਵੀ ਚੱਕ ਕੇ ਇਸ ਬਾਰੇ ਉਹ ਤੇ ਜਿਹੜੀਆਂ ਪਟਵਾਰੀ ਦੀਆਂ ਸਾਰੀਆਂ ਸੀ ਫਾਈਲਾਂ।